ਮੇਰੇ ਨਾਲ ਇੱਕ ਸਰਦਾਰ ਸਾਹਿਬ ਖੜੇ ਆ, ਮੇਵਾ ਸਿੰਘ ਜੀ, ਤੇ ਇਹ ਮਰ ਚੁੱਕੇ ਆ। ਤੁਸੀਂ ਕਹੋਗੇ ਕਿ ਮਰ ਚੁੱਕੇ ਆ ਤਾਂ ਫਿਰ ਇਹ ਇਹਨਾਂ ਦਾ ਭੂਤ ਆ? ਜਦੋਂ ਤੁਹਾਨੂੰ ਪਤਾ ਲੱਗਿਆ ਵੀ ਤੁਹਾਡਾ ਤਾਂ ਮੌਤ ਦਾ ਸਰਟੀਫਿਕੇਟ ਜਾਰੀ ਹੋ ਚੁੱਕਿਆ ਹੈ, ਫਿਰ ਤੁਹਾਨੂੰ ਕੀ ਲੱਗਿਆ?
ਸਾਨੂੰ ਇਦਾਂ ਹੀ ਪਤਾ ਲੱਗਿਆ ਜੀ, ਇੱਕ ਦੂਏ ਤੇ ਵੀ ਖੇਤਾਂ ਵਿੱਚ ਕਬਜ਼ਾ ਕਰ ਆਉਣਾ ਜੀ, ਤਾਂ ਪਤਾ ਲੱਗਿਆ।
ਸਾਡੀ ਜ਼ਮੀਨ ਤੇ ਕੋਈ ਤਾਰ ਲਾਉਣ ਵਾਸਤੇ ਆਇਆ ਜੀ। ਸਾਨੂੰ ਉਦੋਂ ਪਤਾ ਲੱਗਿਆ ਵੀ ਤੁਹਾਡੀ ਜ਼ਮੀਨ ਅੱਗੇ ਵਿਕੀ ਹੈ ਜੀ, ਵੀ ਅਸੀਂ ਤਾਰ ਲਾਉਣੀ ਆ। ਅਸੀਂ ਕਿਹਾ ਅਸੀਂ ਤਾਂ ਜ਼ਮੀਨ ਕਿਹਨੂੰ ਵੇਚੀ ਨਹੀਂ। ਫਿਰ ਅਸੀਂ ਆਪਣੀ ਫਰਦ ਕਢਾਈ ਜਾ ਕੇ ਜੀ, ਜੋ ਫਰਦ ਕਢਾਈ ਸਾਡੀ ਇੱਕ ਜਨਾਨੀ ਨੇ ਦੂਜੀ ਜਗ੍ਹਾ ਜ਼ਮੀਨ ਸਾਡੀ ਵੇਚ ਚੁੱਕੇ ਸੀਗੇ ਜੀ।
ਇਹ ਪਰਮਜੀਤ ਕੌਰ ਕੌਣ ਆ ਗਈ ਫਿਰ ਤੁਹਾਡੇ ਵਿਰਾਸਤੀ ਇੰਤਕਾਲ 'ਚ?
ਅਸੀਂ ਇਹਨੂੰ ਪਛਾਣਦੇ ਨਹੀਂ ਕੌਣ ਆ ਜੀ, ਸਾਡੇ ਹੈ ਨਹੀਂ ਕੋਈ, ਨਾ ਸਾਡੀ ਸਿਸਟਰ ਨਾ ਕੋਈ ਰਿਸ਼ਤੇਦਾਰੀ 'ਚ ਹੈ ਜੀ। ਇਹ ਪਤਾ ਨਹੀਂ ਕਿੱਥੋਂ ਆ ਗਈ ਜਨਾਨੀ ਵਿੱਚ ਜੀ।
ਤੁਸੀਂ ਜਾਣਦੇ ਹੋ ਜੀ ਪਰਮਜੀਤ ਕੌਰ ਨੂੰ?
ਨਹੀਂ ਜੀ, ਅਸੀਂ ਨਹੀਂ ਜਾਣਦੇ।
ਜਾਣਦੇ ਹੀ ਨਹੀਂ?
ਨਹੀਂ।
ਤੇ ਕਿਹਦੇ ਨਾਂ ਆਏ ਬਈ ਜਦੋਂ ਤੁਸੀਂ ਕਢਾਇਆ, ਜਦੋਂ ਤੁਸੀਂ ਲਾਈਨ ਵਾਈਜ਼ ਚੱਲੇ?
ਜਗੀਰ ਕੌਰ ਜੀ।
ਜਗੀਰ ਕੌਰ ਕੌਣ ਸੀ?
ਪਤਾ ਨਹੀਂ ਕੌਣ ਹੈ, ਇਹ ਜਾਣਦੇ ਨਹੀਂ।
ਰਿਸ਼ਤੇ 'ਚ ਕੀ ਬਣੀ ਹੋਈ ਸੀ?
ਸਾਡਾ ਕੋਈ ਨਹੀਂ ਲੱਗਦਾ ਰਿਸ਼ਤਾ ਜੀ, ਕੋਈ ਨਹੀਂ ਉਹਨਾਂ ਜੀ।
ਨਹੀਂ, ਕਾਗਜ਼ਾਂ 'ਚ ਕੀ ਬਣੀ ਹੋਈ ਸੀ ਫਿਰ? ਜੇ ਵਿਰਾਸਤੀ ਇੰਤਕਾਲ ਹੋਇਆ, ਕੋਈ ਰਿਸ਼ਤਾ ਤਾਂ ਦੱਸਿਆ ਹੋਊਗਾ।
ਮੇਵਾ ਸਿੰਘ ਦੀ ਘਰ ਵਾਲੀ ਬਣੀ ਹੋਈ ਸੀ।
ਸੋ ਜਗੀਰ ਕੌਰ ਇਹਨਾਂ ਦੀ ਪਤਨੀ ਬਣੀ ਹੋਈ ਆ, ਜਿਹੜੀ ਕਿ ਇਹਨਾਂ ਨੇ ਕਦੇ ਦੇਖੀ ਹੋ ਨਹੀਂ। ਸੋ ਉਹਦੀ ਇੱਕ ਧੀ ਵੀ ਆ, ਇਹਨਾਂ ਭਰਾਵਾਂ ਦੀ ਭੈਣ, ਜਿਹਦਾ ਇਹਨਾਂ ਨੇ ਕਦੇ ਸਿਰੇ ਨਹੀਂ ਪਲੋਸਿਆ। ਦੱਸੋ, ਤੁਹਾਡੀ ਭੈਣ ਨੇ ਕਦੇ ਰੱਖੜੀ ਨਹੀਂ ਬੰਨੀ ਤੁਹਾਡੇ?
ਨਹੀਂ, ਕਦੇ ਦੇਖੀ ਨਾ ਆਈ ਹੈ ਕਦੇ।
1911 ਜਿਹੜਾ ਇੰਤਕਾਲ ਨੰਬਰ ਆ, ਉਹਦੇ ਵਿੱਚ ਦਿਖਾਇਆ ਗਿਆ ਹੈ ਵੀ ਇੱਕ ਪਰਮਜੀਤ ਕੌਰ ਔਰ ਜਗੀਰ ਕੌਰ ਆ ਜਿਹੜੀ, ਇਹ ਪਤਨੀ ਮੇਵਾ ਸਿੰਘ, ਪੁੱਤਰ ਜੋਗਿੰਦਰ ਸਿੰਘ, ਪੁੱਤਰ ਸੰਤੂ ਸਿੰਘ।
ਇਹ ਪਹਿਲਾ ਇੰਤਕਾਲ ਹੁੰਦਾ ਹੈ
ਜੋ ਕਿ ਨਾ ਮਨਜ਼ੂਰ ਕਰ ਦਿੱਤਾ ਜਾਂਦਾ ਵਿਭਾਗ ਦੁਆਰਾ। ਕੁਝ ਦਿਨਾਂ ਬਾਅਦ, 5-4 ਦਿਨਾਂ ਬਾਅਦ ਨਵਾਂ ਇੰਤਕਾਲ ਦਾਖਲ ਕੀਤਾ ਜਾਂਦਾ, ਜਿਹਦਾ ਨੰਬਰ ਹੁੰਦਾ 1914, ਜਿਸ ਦੇ ਵਿੱਚ ਪਰਮਜੀਤ ਕੌਰ ਪੁੱਤਰੀ ਦੇ ਨਾਂ ਪਰ ਜਿਹੜਾ ਇਹਨਾਂ ਦਾ 1/2 ਹਿੱਸਾ, ਜਿਹੜੀ 10 ਕਨਾਲ ਦੇ ਲਗਭਗ ਜ਼ਮੀਨ ਬਣਦੀ ਆ, ਟਰਾਂਸਫਰ ਹੋ ਜਾਂਦੀ ਆ।
ਇਹ ਤੁਹਾਡੀ ਗੱਲ ਯਕੀਨ ਹੀ ਨਹੀਂ ਲੱਗਦਾ। ਪਟਵਾਰਖਾਨੇ ਤਾਂ ਲਾਈਨਾਂ ਲੱਗੀਆਂ ਰਹਿੰਦੀਆਂ, ਲੋਕ ਡਿੱਕੀ ਜਾਂਦੇ ਆ ਵੀ ਸਾਡਾ ਇੰਤਕਾਲ ਮਹੀਨਾ ਹੋ ਗਿਆ ਜੀ, ਹੋਇਆ ਨਹੀਂ, 2 ਮਹੀਨੇ ਹੋ ਗਏ ਅਸੀਂ ਉਡੀਕ ਰਹੇ ਆ। ਪਟਵਾਰੀ ਸਾਹਿਬ ਕਹੀ ਜਾਂਦੇ ਮੈਂ ਤਾਂ ਇੱਧਰ ਉੱਧਰ ਬਿਜੀ ਆ, ਮੈਨੂੰ ਹੋਰ ਬੜੇ ਸਰਕਾਰੀ ਕੰਮ ਆ, ਬਾਈ ਹੋ ਜਾਊਗਾ ਹੋ ਜਾਊਗਾ। ਤੁਸੀਂ ਕਹਿੰਦੇ ਹੋ ਵੀ 20 ਕੁ ਦਿਨ ਦੇ ਵਿੱਚ 3 ਇੰਤਕਾਲ ਹੋ ਗਏ। ਕਿੱਥੋਂ ਤਸਦੀਕ ਕਰਾਇਆ ਗਿਆ ਇਹਨਾਂ ਦਾ?
ਇਹ ਕਿਸੇ 50 ਕਿਲੋਮੀਟਰ ਦੂਰ ਦੇ ਲੰਬੜਦਾਰ ਤੇ ਤਸਦੀਕ ਕਰਾਇਆ ਗਿਆ, ਜਿੱਥੇ ਦੀ ਉਹ ਲੇਡੀਜ਼ ਰਹਿਣੇ ਵਾਲੀ ਸੀਗੀ, ਜਿਸ ਦੇ ਨਾਲ ਪ੍ਰਾਪਰਟੀ ਟਰਾਂਸਫਰ ਹੋਈ ਹੈ ਇਹਨਾਂ ਦੀ।
ਡੈਥ ਸਰਟੀਫਿਕੇਟ ਜਿਹਨੇ ਬਣਾਤਾ, ਪਹਿਲਾਂ ਤਾਂ ਗੱਲ ਉੱਥੇ ਆਉਂਦੀ ਭਾਈ ਡੈਥ ਸਰਟੀਫਿਕੇਟ ਕਿੱਦਾਂ ਬਣ ਗਿਆ ਜਦੋਂ ਬੰਦਾ ਹੀ ਜਿਉਂਦਾ? ਤੇ ਸਾਈਨ ਕਰਦੇ ਪਿਤਾ ਜੀ ਜਾਂ ਫਿਰ
ਅੰਗੂਠਾ ਲਾਉਂਦੇ ਜੀ।
ਤੇ ਅੰਗੂਠਾ ਤੁਸੀਂ ਲਾਉਂਦੇ ਆ, ਤੇ ਸਰਦਾਰ ਸਾਹਿਬ ਅੰਗੂਠਾ ਵੱਢ ਲੈ ਕੇ ਤੁਹਾਡਾ?
ਵੱਢਿਆ ਵਾ ਹੋਈ ਹੈ ਜੀ ਹੁਣ ਤਾਂ।
ਤੁਹਾਨੂੰ ਹੀ ਖਤਮ ਕਰਤਾ ਉਹਨਾਂ ਨੇ ਤਾਂ।
ਉਹੀ ਗੱਲ ਹੈ ਜੀ।
ਬੰਦੇ ਜ਼ਰੂਰ ਆ ਰਹੇ ਆ, ਅਲੱਗ-ਅਲੱਗ ਤਰ੍ਹਾਂ ਦੇ ਭੇਜੇ ਜਾ ਰਹੇ ਆ ਵੀ ਤੁਸੀਂ ਸਮਝੌਤਾ ਕਰ ਲਓ, ਤੁਹਾਡਾ ਫਰਦ ਬਦਰ ਕਰ ਦਿੰਦੇ ਆ, ਹੈਬਾਨਾਮਾ ਕਰ ਦਿੰਦੇ ਆ, ਤੁਹਾਨੂੰ ਪ੍ਰਾਪਰਟੀ ਦਾਨ 'ਚ ਦੇ ਦਿੰਦੇ ਆ।
ਇਹ ਕਿਹਾ ਤੁਹਾਨੂੰ ਵੀ ਪ੍ਰਾਪਰਟੀ ਦਾਨ ਚ ਦੇ ਦਿੰਦੇ?
ਹਾਂਜੀ ਹਾਂਜੀ।
ਤੁਹਾਡੀ ਪ੍ਰਾਪਰਟੀ ਜਿਹੜੀ ਤੀਜੀ ਥਾਂ ਤੁਹਾਡੇ ਕੋਲ ਇੰਤਕਾਲ ਹੋ ਕੇ ਅੱਗੇ ਚੱਲ ਗਈ,
ਦਾਨ ਵਿੱਚ ਕਰ ਦਿੰਦੇ ਤੁਹਾਨੂੰ।
ਹੁਣ ਤੁਸੀਂ ਦਾਨ ਲੈਣਾ ਕਿ ਬਈ ਹੱਕ ਲੈਣਾ ਜੀ?
ਹੱਕ ਲੈਣਾ ਜੀ ਆਪਣਾ।
ਫਿਰ ਤੁਸੀਂ ਆਪਣੀ ਜਿਹੜੀ ਭੈਣ ਤੇ ਜਿਹੜੀ ਬਣੀ ਹੋਈ ਮਾਤਾ ਕਾਗਜ਼ਾਂ ਵਿੱਚ ਮਿਲ ਕੇ ਆਏ, ਉਹਨਾਂ ਨੂੰ ਮਿਲੇ, ਆਹਮਣਾ ਸਾਹਮਣਾ ਵੀ ਹੋਇਆ?
ਜੀ, ਕਦੇ ਨਹੀਂ ਮਿਲੇ ਜੀ ਉਹਨਾਂ ਨੂੰ ਜੀ।
ਉੱਦਾਂ ਹੁਣ ਜਦੋਂ ਕੇਸ ਚੱਲਿਆ ਉਦੋਂ ਆਹਮੋ ਸਾਹਮਣਾ ਹੋਇਆ ਤੁਹਾਡਾ?
ਪਰਮਜੀਤ ਨਾਲ ਹੋਇਆ ਤਾਂ ਸਾਹਮਣੇ ਜੀ। ਹਾਂਜੀ।
ਤੇ ਫਿਰ ਉਹਨੇ ਕਿਹਾ ਨਹੀਂ ਵੀ ਵੀਰ ਜੀ ਪੈਰੀਂ ਪੈਣੀ?
ਇੰਤਕਾਲ ਨੰਬਰ 1936 ਇਹਨਾਂ ਦੀ ਪ੍ਰਾਪਰਟੀ ਦਾ ਹੋਰ ਦਰਜ ਕਰਤਾ, ਜਿਹੜਾ ਦਰਜ ਕਰਤਾ ਸਿਹਤਨਾਮਾ ਦੱਸ ਕੇ। ਸਿਹਤਨਾਮਾ ਹੁੰਦਾ ਇੱਕ ਫਰਦ ਬਦਰ ਹੁੰਦੀ ਹੈ, ਇੱਕ ਸਿਹਤਨਾਮਾ ਹੁੰਦਾ ਇੰਤਕਾਲ। ਇਹ ਉਸ ਕੰਡੀਸ਼ਨ 'ਚ ਦਰਜ ਕੀਤੇ ਜਾਂਦੇ ਆ ਵੀ ਕਿਸੇ ਨਾਮ ਦੇ ਵਿੱਚ ਸੋਧ ਕਰਨੀ ਹੋਵੇ, Clerical mistake.
ਕਲੈਰੀਕਲ ਮਿਸਟੇਕ ਹੋ।
ਹੁਣ ਇਹ ਕਲੈਰੀਕਲ ਮਿਸਟੇਕ ਥੋੜ੍ਹੀ ਆ ਵੀ ਤਿੰਨ ਇੰਤਕਾਲ ਦਰਜ ਹੋਏ ਆ, ਉਹਨੂੰ ਕਲੈਰੀਕਲ ਮਿਸਟੇਕ ਮੰਨੀ ਜਾਊਗੀ? ਜੇ ਇਹ ਦੁਬਾਰਾ ਉਹੀ ਪਟਵਾਰੀ ਦਰਜ ਕਰ ਰਿਹਾ ਹੈ, ਕਿਆ ਇਹਨੂੰ ਆਪਾਂ ਕਹਿ ਸਕਦੇ ਆ ਵੀ ਪਟਵਾਰੀ ਇਹਦੇ ਵਿੱਚ ਮਿਲੀ ਭੁਗਤ ਨਹੀਂ, ਜਾਂ ਪਟਵਾਰੀ ਨੇ ਇਹਦੇ ਵਿੱਚ ਕੋਈ ਸਾਠਗਾਠ ਨਹੀਂ ਕਰੀ ਵੀ, ਜਾਂ ਆਪਾਂ ਕਹਿ ਸਕਦੇ ਆ ਵੀ ਡਿਪਾਰਟਮੈਂਟ ਦੇ ਅਧਿਕਾਰੀ ਇਹਦੇ 'ਚ ਮਿਲੇ ਨਹੀਂ ਹੋਏ, ਵੀ ਜਿਹੜਾ ਇੰਨੀ ਛੇਤੀ ਸਭ ਕੁਝ ਇਹਨਾਂ ਦੀ ਦਰਖਾਸਤ ਦੇਣ ਦੇ ਨਾਲੇ ਉਸੇ ਟਾਈਮ ਸਿਹਤ ਇੰਦਰਾਜ ਦਰਜ ਕਰਨ ਲੱਗੇ? ਇੱਥੇ ਪਟਵਾਰੀ ਦੀ ਵੀ ਜਾਂਚ ਹੋਣੀ ਚਾਹੀਦੀ ਆ, ਕਾਨੂੰਗੋ ਦੀ ਵੀ ਹੋਣੀ ਚਾਹੀਦੀ ਆ, ਤਹਿਸੀਲਦਾਰ ਦੀ ਜਿਹਨੇ ਰਜਿਸਟਰੀ ਕੀਤੀ ਆ ਉਹਦੀ ਵੀ ਹੋਣੀ ਚਾਹੀਦੀ, ਰਜਿਸਟਰੀ ਕਲਰਕ ਦੀ ਵੀ ਹੋਣੀ ਚਾਹੀਦੀ ਆ, ਲੰਬੜਦਾਰ ਦੀ ਵੀ ਹੋਣੀ ਚਾਹੀਦੀ ਆ, ਖਰੀਦਦਾਰ ਦੀ ਵੀ ਹੋਣੀ ਚਾਹੀਦੀ ਹੈ, ਵੇਚਦਾਰ ਦੀ ਵੀ। ਇਹਦੇ 'ਚ ਹਰ ਇੱਕ ਦੀ ਜਾਂਚ ਹੋਣੀ ਚਾਹੀਦੀ ਆ ਤਾਂ ਜੋ ਸੱਚ ਲੋਕਾਂ ਦੇ ਸਾਹਮਣੇ ਆ ਸਕੇ।
ਜਿਹੜੇ ਦੋਸ਼ੀ ਪਾਏ ਗਏ ਜੀ, ਬਣਦੀ ਕਾਰਵਾਈ ਹੋਊਗੀ ਉਹਨਾਂ ਤੇ ਸਰ?
ਬਿਲਕੁਲ ਹੋਊਗੀ, ਕਿਉਂ ਨਹੀਂ ਹੋਊਗੀ?
ਅੱਜ ਤੁਹਾਡੇ ਤੱਕ ਇੱਕ ਉਹ ਕਹਾਣੀ ਲੈ ਕੇ ਆਣੀ ਹੈ ਜਿਹੜੀ ਬੇਹੱਦ ਫਿਲਮੀ ਹੈ, ਜਾਂ ਇਹ ਫਿਲਮ ਤੋਂ ਪ੍ਰੇਰਿਤ ਕਹਿ ਸਕਦੇ ਆ, ਜਾਂ ਕਹਿ ਲਓ ਕਿ ਇਹਦੇ ਉੱਤੇ ਹੁਣ ਫਿਲਮ ਵੀ ਬਣ ਸਕਦੀ ਆ। ਬੜੀ ਅਜੀਬ ਗੱਲ ਆ। ਮੇਰੇ ਨਾਲ ਇੱਕ ਸਰਦਾਰ ਸਾਹਿਬ ਖੜੇ ਆ, ਮੇਵਾ ਸਿੰਘ ਜੀ, ਤੇ ਇਹ ਮਰ ਚੁੱਕੇ ਆ। ਤੁਸੀਂ ਕਹੋਗੇ ਕਿ ਮਰ ਚੁੱਕੇ ਆ ਤਾਂ ਫਿਰ ਇਹ ਇਹਨਾਂ ਦਾ ਭੂਤ ਆ? ਭੂਤ ਇੱਥੇ ਨਹੀਂ ਆ, ਭੂਤ ਸਾਡੇ ਸਿਸਟਮ 'ਚ ਆ, ਜਿਹੜਾ ਅਸੀਂ ਅੱਜ ਭੂਤ ਕੱਢਾਂਗੇ। ਇਹਨਾਂ ਦੀ ਮੌਤ ਹੋ ਚੁੱਕੀ ਹੈ 21/12/2024 ਨੂੰ। ਇਹਨਾਂ ਦਾ ਆਧਾਰ ਕਾਰਡ ਦਿਖਾਓਗੇ ਜਰਾ ਵੀਰ? ਮੇਵਾ ਸਿੰਘ ਜੀ ਦਾ ਆਧਾਰ ਕਾਰਡ ਹੈ ਤੇ 21/12/24 ਨੂੰ ਇਹਨਾਂ ਦੀ ਮੌਤ ਹੋ ਚੁੱਕੀ ਆ ਤੇ ਸਾਡੇ ਸਾਹਮਣੇ ਖੜੇ ਆ। ਤੇ ਬਾਈ ਜੀ, ਕੀ ਸਾਰਾ ਚੱਕਰ ਆ? ਜੇ ਮੇਵਾ ਸਿੰਘ ਜੀ ਇੱਥੇ ਖੜੇ ਆ ਤਾਂ ਫਿਰ ਮੌਤ ਕਿਹਦੀ ਹੋਈ ਆ?
ਪਤਾ ਨਹੀਂ ਕਿਹਦੀ ਕਰਤੀ ਕਾਗਜ਼ਾਂ ਨੇ ਮੌਤ ਦੀ ਇਹਨੇ ਜੀ। ਸਾਡੇ ਫਸਾ ਜਿੰਦੇ ਖੜੇ, ਸਾਡੀ ਜ਼ਮੀਨ ਹੈ ਜਿਹੜੀ ਜੀ, ਉਹ ਕਿਸੇ ਹੋਰ ਨੇ ਕਬਜ਼ਾ ਲੈ ਕੇ ਅੱਗੇ ਜੀ ਵੇਚਤੀ ਜੀ ਕਾਗਜ਼ੀ ਕਾਰਵਾਈ 'ਚ ਜੀ। ਹਾਂਜੀ।
ਤੁਹਾਨੂੰ ਪਤਾ ਵੀ ਨਹੀਂ?
ਸਾਨੂੰ ਪਤਾ ਨਹੀਂ ਕੁਛ ਜੀ। ਜਦੋਂ ਸਾਨੂੰ ਸਾਡੀ ਜ਼ਮੀਨ ਤੇ ਕੋਈ ਤਾਰ ਲਾਉਣ ਵਾਸਤੇ ਆਇਆ ਜੀ, ਸਾਨੂੰ ਉਦੋਂ ਪਤਾ ਲੱਗਿਆ ਵੀ ਤੁਹਾਡੀ ਜ਼ਮੀਨ ਅੱਗੇ ਵਿਕੀ ਹੈ ਜੀ, ਵੀ ਅਸੀਂ ਤਾਰ ਲਾਉਣੀ ਆ। ਅਸੀਂ ਕਿਹਾ ਅਸੀਂ ਤਾਂ ਜ਼ਮੀਨ ਕਿਹਨੂੰ ਵੇਚੀ ਨਹੀਂ। ਫਿਰ ਅਸੀਂ ਆਪਣੀ ਫਰਦ ਕਢਾਈ ਜਾ ਕੇ ਜੀ। ਜੋ ਫਰਦ ਕਢਾਈ ਸਾਡੀ, ਇੱਕ ਜਨਾਨੀ ਨੇ ਦੂਜੀ ਜਗ੍ਹਾ ਜ਼ਮੀਨ ਸਾਡੀ ਵੇਚ ਚੁੱਕੇ ਸੀਗੇ ਜੀ।
ਉਹ ਕਾਗਜ਼ਾਂ 'ਚ ਵੇਚੀ ਕਿਹਨੂੰ ਜਾਂਦੇ? ਪਹਿਲਾਂ ਇਹਨਾਂ ਜੇ ਮਰਦੇ ਆ ਤਾਂ ਇੰਤਕਾਲ ਕਿਹਦੇ ਨਾਂ ਤੇ ਹੁੰਦਾ ਫਿਰ ਕਾਗਜ਼ਾਂ 'ਚ?
ਪਰਮਜੀਤ ਕੌਰ ਤੇ ਹੁੰਦਾ ਜੀ, ਪਰਮਜੀਤ ਕੌਰ।
ਉਸ ਤੋਂ ਪਹਿਲਾਂ?
ਉਸ ਤੋਂ ਪਹਿਲਾਂ ਸਾਡਾ ਸੀਗਾ ਜੀ।
ਹਾਂ।
Mewa Singh son of Joginder Singh son of Santu Singh.
ਇਹ ਪਰਮਜੀਤ ਕੌਰ ਕੌਣ ਆ ਗਈ ਫਿਰ ਤੁਹਾਡੇ ਵਿਰਾਸਤੀ ਇੰਤਕਾਲ 'ਚ?
ਅਸੀਂ ਇਹਨੂੰ ਪਛਾਣਦੇ ਨਹੀਂ ਕੌਣ ਆ ਜੀ, ਸਾਡੇ ਹੈ ਨਹੀਂ ਕੋਈ, ਨਾ ਸਾਡੀ ਸਿਸਟਰ ਆ, ਨਾ ਕੋਈ ਰਿਸ਼ਤੇਦਾਰੀ 'ਚ ਹੈ ਜੀ। ਇਹ ਪਤਾ ਨਹੀਂ ਕਿੱਥੋਂ ਆ ਗਈ ਜਨਾਨੀ ਵਿੱਚ ਜੀ।
ਤੁਸੀਂ ਜਾਣਦੇ ਹੋ ਜੀ ਪਰਮਜੀਤ ਕੌਰ ਨੂੰ?
ਨਹੀਂ ਜੀ, ਅਸੀਂ ਨਹੀਂ ਜਾਣਦੇ।
ਜਾਣਦੇ ਹੀ ਨਹੀਂ?
ਨਹੀਂ ਜੀ।
ਤੁਹਾਨੂੰ ਪਤਾ ਵੀ ਨਹੀਂ?
ਨਹੀਂ, ਸਾਨੂੰ ਨਹੀਂ ਜੀ ਕੋਈ ਪਤਾ।
ਜਦੋਂ ਤੁਹਾਨੂੰ ਪਤਾ ਲੱਗਿਆ ਵੀ ਤੁਹਾਡਾ ਤਾਂ ਮੌਤ ਦਾ ਸਰਟੀਫਿਕੇਟ ਜਾਰੀ ਹੋ ਚੁੱਕਿਆ ਹੈ, ਫਿਰ ਤੁਹਾਨੂੰ ਕੀ ਲੱਗਿਆ?
ਸਾਨੂੰ ਇਦਾਂ ਹੀ ਪਤਾ ਲੱਗਿਆ ਜੀ ਇੱਕ ਦੂਏ ਤੇ ਵੀ ਖੇਤਾਂ ਵਿੱਚ ਕਬਜ਼ਾ ਕਰ ਆਉਣਾ ਜੀ, ਤਾਂ ਪਤਾ ਲੱਗਿਆ ਜੀ ਵੀ ਇਹ। ਫਿਰ ਸਾਨੂੰ ਉਹ ਫਰਦ ਕਢਾਈ ਜੀ, ਉਹਦੇ ਵਿੱਚ ਨਾਂ ਆਏ ਜੀ ਇਹਨਾਂ ਦੇ ਸਾਰੇ ਬੰਦਿਆਂ ਦੇ ਜਿਨ੍ਹਾਂ ਜਿਨ੍ਹਾਂ ਨੇ ਕਰਾਇਆ।
ਕਿਹਦੇ ਕਿਹਦੇ ਨਾਂ ਆਏ ਬਈ ਜਦੋਂ ਤੁਸੀਂ ਕਢਾਇਆ, ਜਦੋਂ ਤੁਸੀਂ ਲਾਈਨ ਵਾਈਜ਼ ਚੱਲੇ?
ਜਗੀਰ ਕੌਰ ਜੀ।
ਜਗੀਰ ਕੌਰ ਕੌਣ ਸੀ?
ਪਤਾ ਨਹੀਂ ਕੌਣ ਹੈ, ਇਹ ਜਾਣਦੇ ਨਹੀਂ।
ਰਿਸ਼ਤੇ 'ਚ ਕੀ ਬਣੀ ਹੋਈ ਸੀ?
ਸਾਡਾ ਕੋਈ ਨਹੀਂ ਲੱਗਦਾ ਰਿਸ਼ਤਾ ਜੀ, ਕੋਈ ਨਹੀਂ ਉਹਨਾਂ ਜੀ।
ਨਹੀਂ ਨਹੀਂ, ਕਾਗਜ਼ਾਂ 'ਚ ਕੀ ਬਣੀ ਹੋਈ ਸੀ ਫਿਰ? ਜੇ ਵਿਰਾਸਤੀ ਇੰਤਕਾਲ ਹੋਇਆ, ਕੋਈ ਰਿਸ਼ਤਾ ਤਾਂ ਦੱਸਿਆ ਹੋਊਗਾ।
ਮੇਵਾ ਸਿੰਘ ਦੀ ਘਰ ਵਾਲੀ ਬਣੀ ਹੋਈ ਸੀ।
ਇਹਨਾਂ ਦੀ। ਸੋ ਜਗੀਰ ਕੌਰ ਇਹਨਾਂ ਦੀ ਪਤਨੀ ਬਣੀ ਹੋਈ ਆ, ਜਿਹੜੀ ਕਿ ਇਹਨਾਂ ਨੇ ਕਦੇ ਦੇਖੀ ਹੋ ਨਹੀਂ। ਸੋ ਉਹਦੀ ਇੱਕ ਧੀ ਵੀ ਆ, ਇਹਨਾਂ ਭਰਾਵਾਂ ਦੀ ਭੈਣ, ਜਿਹਦਾ ਇਹਨਾਂ ਨੇ ਕਦੇ ਸਿਰੇ ਨਹੀਂ ਪਲੋਸਿਆ। ਦੱਸੋ, ਸੋ ਕਾਗਜ਼ਾਂ ਦੇ ਵਿੱਚ ਸਾਰਾ ਕੁਝ ਚੱਲ ਰਿਹਾ। ਇਹ ਜਗੀਰ ਕੌਰ ਨੂੰ ਜਾਣਦੇ ਨਹੀਂ ਤੁਸੀਂ?
ਇਹ ਜਾਣਦੇ ਨਾ ਜਗੀਰ ਕੌਰ ਨੂੰ।
ਉਹ ਤੁਹਾਡੀ ਮਾਤਾ ਬਣੀ ਹੋਈ ਆ।
ਮਾਤਾ ਬਣੀ, ਹਾਂ ਜੀ।
ਤੇ ਇੱਕ ਪਰਮਜੀਤ ਕੌਰ ਆ।
ਹਾਂ ਜੀ, ਪਰਮਜੀਤ ਕੌਰ ਆ ਜੀ।
ਉਹ ਉਹ ਕੀ ਬਣੀ ਹੋਈ ਆ?
ਉਹਨੂੰ ਵੀ ਜਾਣਦੇ ਨਹੀਂ ਅਸੀਂ। ਭੈਣੇ ਬਣਨੀ ਫਿਰ ਜੀ।
ਤੁਹਾਡੀ ਭੈਣ ਬਣੀ ਹੋਈ ਆ।
ਹਾਂ ਜੀ।
ਤੁਹਾਡੀ ਭੈਣ ਨੇ ਕਦੇ ਰੱਖੜੀ ਨਹੀਂ ਬੰਨੀ ਤੁਹਾਡੇ?
ਨਹੀਂ, ਕਦੇ ਦੇਖੀ ਨਾ ਆਈ ਹੈ ਕਦੇ। ਹਾਂ ਜੀ।
ਉਹ ਆ ਕੰਮ ਹੋਇਆ ਬਸ। ਸੋ ਵਕੀਲ ਸਾਹਿਬ ਆ, ਹੁਣ ਸਾਰੀ ਕਹਾਣੀ ਤੁਹਾਨੂੰ ਵਕੀਲ ਸਾਹਿਬ ਦੇ ਜ਼ਰੀਏ ਸਮਝਾਵਾਂਗੇ ਕਿ ਸਾਰਾ ਕੁਝ ਹੁੰਦਾ ਕੀ ਆ ਤੇ ਇਹਨਾਂ ਕੋਲ ਇਹ ਕੇਸ ਕਿੱਦਾਂ ਦਾ। ਬਾਈ ਜੀ, ਕਿ ਕਦੋਂ ਤੁਹਾਡੇ ਕੋਲ ਕੇਸ ਆਉਂਦਾ? ਬੜਾ ਹੈਰਾਨੀਜਨਕ ਕੇਸ ਆ, ਜਰਾ ਇਹਨੂੰ ਉਸ ਤਰੀਕੇ ਸਮਝਾਓ ਕਿ ਲੋਕਾਂ ਦੀ ਸਮਝ ਦੇ ਵਿੱਚ ਆ ਜਾਵੇ, ਸਟੈਪ ਬਾय ਸਟੈਪ ਇੱਥੇ ਹੁੰਦਾ ਕੀ।
ਮੇਰਾ ਮਿੱਤਰ ਆ ਗਿੰਨੀ ਸੈਣੀ। ਇਹ ਸਾਰਾ ਮਸਲਾ ਜਦੋਂ ਇਹਨੇ ਮੇਰੇ ਧਿਆਨ 'ਚ ਲਿਆਂਦਾ ਤਾਂ ਮੈਂ ਜਦੋਂ ਡਾਕੂਮੈਂਟਾਂ ਦੀ ਪੜਤਾਲ ਕੀਤੀ ਤਾਂ ਇਹ ਮਸਲਾ ਸਾਰਾ ਸਾਹਮਣੇ ਉਜਾਗਰ ਹੋਇਆ ਕਿ ਇੱਕ 1911 ਨੰਬਰ ਇੰਤਕਾਲ ਪਿੰਡ ਬੇਲੀ, ਜਿਹੜੀ ਤਹਿਸੀਲ ਰੋਪੜ ਪੈਂਦੀ ਆ ਤੇ ਹੱਦਬਸਤ ਨੰਬਰ 6 ਆ ਸ਼ਾਇਦ, ਤੇ ਉੱਥੇ ਦਾ ਮਸਲਾ ਇਹ। ਤੇ 1911 ਜਿਹੜਾ ਇੰਤਕਾਲ ਨੰਬਰ ਆ, ਉਹਦੇ ਵਿੱਚ ਦਿਖਾਇਆ ਗਿਆ ਹੈ ਵੀ ਇੱਕ ਪਰਮਜੀਤ ਕੌਰ ਅਰ ਜਗੀਰ ਕੌਰ ਆ ਜਿਹੜੀ, ਇਹ ਪਤਨੀ ਮੇਵਾ ਸਿੰਘ ਪੁੱਤਰ ਜੋਗਿੰਦਰ ਸਿੰਘ ਪੁੱਤਰ ਸੰਤੂ ਸਿੰਘ।
ਇਹ ਪਹਿਲਾ ਇੰਤਕਾਲ ਹੁੰਦਾ ਹੈ।
ਹਾਂ, ਜੋ ਕਿ ਨਾ ਮਨਜ਼ੂਰ ਕਰ ਦਿੱਤਾ ਜਾਂਦਾ ਵਿਭਾਗ ਦੁਆਰਾ। ਫਿਰ ਉਹ ਤੋਂ ਕੁਝ ਦਿਨਾਂ ਬਾਅਦ, 5-4 ਦਿਨਾਂ ਬਾਅਦ ਨਵਾਂ ਇੰਤਕਾਲ ਦਾਖਲ ਕੀਤਾ ਜਾਂਦਾ, ਜਿਹਦਾ ਨੰਬਰ ਹੁੰਦਾ 1914, ਜਿਸ ਦੇ ਵਿੱਚ ਪਰਮਜੀਤ ਕੌਰ ਪੁੱਤਰੀ ਦੇ ਨਾਂ ਪਰ ਜਿਹੜਾ ਇਹਨਾਂ ਦਾ 1/2 ਹਿੱਸਾ, ਜਿਹੜੀ 10 ਕਨਾਲ ਦੇ ਲਗਭਗ ਜ਼ਮੀਨ ਬਣਦੀ ਆ, ਟਰਾਂਸਫਰ ਹੋ ਜਾਂਦੀ ਆ।
ਪਹਿਲਾਂ ਜਗੀਰ ਕੌਰ ਨੂੰ ਪਤਨੀ ਬਣਾ ਕੇ ਪੇਸ਼ ਕੀਤਾ ਗਿਆ, ਪਰਮਜੀਤ ਕੌਰ ਨੂੰ ਪੁੱਤਰੀ, ਉੱਥੇ ਇੰਤਕਾਲ ਨਾ ਮਨਜ਼ੂਰ ਹੋ ਜਾਂਦਾ ਜੀ। ਫਿਰ ਦੂਜਾ ਇੰਤਕਾਲ ਹੁੰਦਾ ਕੁਝ ਦਿਨਾਂ ਬਾਅਦ।
ਕੁਝ ਦਿਨਾਂ ਬਾਅਦ, ਜਿਸ ਤਰ੍ਹਾਂ ਪਹਿਲਾ ਇੰਤਕਾਲ 5 7/5 2025 ਨੂੰ ਹੁੰਦਾ ਹੈ ਦਰਜ, ਤਾਂ ਉਹ ਨਾਮਨਜ਼ੂਰ ਹੋਣ ਤੇ ਬਾਅਦ ਜਿਹੜਾ ਦੂਸਰਾ ਇੰਤਕਾਲ ਉਹ 20/5 2025 ਨੂੰ ਮਨਜ਼ੂਰ ਕਰ ਦਿੱਤਾ ਜਾਂਦਾ। ਫਿਰ ਇਹ ਇੰਤਕਾਲ ਮਨਜ਼ੂਰ ਹੋਣ ਤੇ ਬਾਅਦ ਹਫ਼ਤੇ 10-15 ਦਿਨਾਂ ਦੇ ਗੈਪ ਬਾਅਦ ਇਹ ਪ੍ਰਾਪਰਟੀ ਕਿਸੇ ਤਰਸੇਮ ਸਿੰਘ ਨਾਂ ਦੇ ਬੰਦੇ ਨੂੰ ਪਰਮਜੀਤ ਕੌਰ ਦੁਆਰਾ ਸੇਲ ਕਰ ਦਿੱਤੀ ਜਾਂਦੀ ਆ।
ਉਹਦਾ ਇੰਤਕਾਲ ਹੋ ਜਾਂਦਾ ਹੈ?
ਉਹਦਾ ਇੰਤਕਾਲ ਫਿਰ ਦੋ ਦਿਨਾਂ ਬਾਅਦ 16 ਤਰੀਕ ਨੂੰ ਮਨਜ਼ੂਰ ਹੋ ਜਾਂਦਾ ਹੈ।
ਭਾਈ, ਇਹ ਤੁਹਾਡੀ ਗੱਲ ਯਕੀਨ ਹੀ ਨਹੀਂ ਲੱਗਦਾ। ਪਟਵਾਰਖਾਨੇ ਤਾਂ ਲਾਈਨਾਂ ਲੱਗੀਆਂ ਰਹਿੰਦੀਆਂ, ਲੋਕ ਡਿੱਕੀ ਜਾਂਦੇ ਆ ਵੀ ਸਾਡਾ ਇੰਤਕਾਲ ਮਹੀਨਾ ਹੋ ਗਿਆ ਜੀ, ਹੋਇਆ ਨਹੀਂ, 2 ਮਹੀਨੇ ਹੋ ਗਏ ਅਸੀਂ ਉਡੀਕ ਰਹੇ ਆ। ਪਟਵਾਰੀ ਸਾਹਿਬ ਕਹੀ ਜਾਂਦੇ ਮੈਂ ਤਾਂ ਇੱਧਰ ਉੱਧਰ ਬਿਜੀ ਆ, ਮੈਨੂੰ ਹੋਰ ਬੜੇ ਸਰਕਾਰੀ ਕੰਮ ਆ, ਬਾਈ ਹੋ ਜਾਊਗਾ ਹੋ ਜਾਊਗਾ। ਤੁਸੀਂ ਕਹਿੰਦੇ ਹੋ ਵੀ 20 ਕੁ ਦਿਨ ਦੇ ਵਿੱਚ ਤਿੰਨ ਇੰਤਕਾਲ ਹੋ ਗਏ।
ਰੈਵਨਿਊ ਡਿਪਾਰਟਮੈਂਟ ਦਾ ਰਿਕਾਰਡ ਬੋਲਦਾ ਜਿਹੜਾ ਮੇਰੇ ਕੋਲ ਆ, ਇਹਨਾਂ ਵਿੱਚ ਇੰਤਕਾਲ ਵੀ ਦਿਖਾਏ ਗਏ ਆ ਸਾਰੇ ਵੀ ਕਿੱਦੇ ਕਿਸ ਦਿਨ ਮਨਜ਼ੂਰ ਹੋਏ ਆ ਤੇ ਨਾ ਮਨਜ਼ੂਰ ਹੋਏ ਆ।
ਇੱਥੇ ਸਭ ਤੋਂ ਵੱਧ ਹੈਰਾਨੀਜਨਕ ਗੱਲ ਇਹ ਆ ਵੀ ਜੋ ਇਹਨਾਂ ਦਾ ਇੰਤਕਾਲ ਜਦੋਂ ਕੁਰਸੀਨਾਮਾ ਬਣਾਇਆ ਗਿਆ ਹੈ, ਕੁਰਸੀਨਾਮਾ ਬਣਾਉਣ ਵਕਤ ਪਟਵਾਰੀ ਦੀ ਡਿਊਟੀ ਹੁੰਦੀ ਆ, ਜਿਹੜਾ ਵੀ ਕੁਰਸੀ ਦਾ ਪਟਵਾਰੀ ਹੋਵੇ ਏਰੀਏ ਦਾ, ਉਹਦੀ ਡਿਊਟੀ ਹੁੰਦੀ ਆ ਵੀ ਕੁਰਸੀਨਾਮਾ ਚੈੱਕ ਕਰਨਾ ਔਰ ਉਸੇ ਪਿੰਡ ਦੇ ਲੰਬੜਦਾਰ ਤੋਂ ਤਸਦੀਕ ਕਰਾਉਣਾ ਜਿੱਥੇ ਦਾ ਵਸਿੰਦਾ ਇਹ, ਜਿੱਥੇ ਜ਼ਮੀਨ ਆ ਜਾਂ ਰਹਿਣੇ ਵਾਲਾ ਹੈ।
ਫਿਰ ਕਿੱਥੋਂ ਤਸਦੀਕ ਕਰਾਇਆ ਗਿਆ ਇਹਨਾਂ ਦਾ?
ਇਹ ਕਿਸੇ 50 ਕਿਲੋਮੀਟਰ ਦੂਰ ਦੇ ਲੰਬੜਦਾਰ ਤੇ ਤਸਦੀਕ ਕਰਾਇਆ ਗਿਆ ਜਿੱਥੇ ਦੀ ਉਹ ਲੇਡੀਜ਼ ਰਹਿਣੇ ਵਾਲੀ ਸੀਗੀ, ਜਿਸ ਦੇ ਨਾਲ ਪ੍ਰਾਪਰਟੀ ਟਰਾਂਸਫਰ ਹੋਈ ਹੈ ਇਹਨਾਂ ਦੀ।
ਤੇ ਲੰਬੜਦਾਰ ਸਾਹਿਬ ਦੀ ਜਾਣਕਾਰੀ ਜ਼ਿਆਦਾ ਹੋਊਗੀ, ਕਈ ਪਿੰਡਾਂ ਨੂੰ ਜਾਣਦੇ ਹੋਣੇ ਆ ਉਹ।
ਇਹ ਤਾਂ ਪਟਵਾਰੀ ਸਾਹਿਬ ਦੱਸ ਸਕਦੇ ਆ, ਕਿਉਂਕਿ ਪਟਵਾਰੀ ਸਾਹਿਬ ਨੇ ਆਪਣੀ ਡਿਊਟੀ ਨਹੀਂ ਅਦਾ ਕੀਤੀ। ਪਟਵਾਰੀ ਸਾਹਿਬ ਨੇ ਕੁਰਸੀਨਾਮਾ ਚੈੱਕ ਕਰਨਾ ਸੀਗਾ ਵੀ ਕੁਰਸੀਨਾਮੇ ਦੇ ਵਿੱਚ ਕਿਆ ਜਿਹੜਾ ਡੈਥ ਸਰਟੀਫਿਕੇਟ ਆ ਜਾਂ ਕੁਰਸੀਨਾਮਾ ਬਣਿਆ ਹੈ, ਉਸ ਦੇ ਵਿੱਚ ਮੇਵਾ ਸਿੰਘ ਪੁੱਤਰ ਜੋਗਿੰਦਰ ਸਿੰਘ ਪੁੱਤਰ ਸੰਤੂ ਦਾ ਹੀ ਆ ਮੇਵਾ ਇਹ, ਜਾਂ ਡੈਥ ਸਰਟੀਫਿਕੇਟ ਜਾਂ ਇਹ ਜਿਹੜਾ ਕੁਰਸੀਨਾਮਾ ਉਹਦੇ ਉਹ ਆ।
ਡੈਥ ਸਰਟੀਫਿਕੇਟ ਜਿਹਨੇ ਬਣਾਤਾ, ਪਹਿਲਾਂ ਤਾਂ ਗੱਲ ਉੱਥੇ ਆਉਂਦੀ ਭਾਈ ਡੈਥ ਸਰਟੀਫਿਕੇਟ ਕਿੱਦਾਂ ਬਣ ਗਿਆ ਜਦੋਂ ਬੰਦਾ ਹੀ ਜਿਉਂਦਾ?
ਗੱਲ ਤਾਂ ਉਹੀ ਹੈ ਨਾ, ਇਹਦੇ ਵਿੱਚ ਜੇ ਆਪਾਂ ਦੇਖਿਆ ਜਾਵੇ ਤਾਂ ਇਹਦੇ 'ਚ ਡੈਥ ਸਰਟੀਫਿਕੇਟ ਬਣਾਉਣੇ ਵਾਲਿਆਂ ਪਰ ਵੀ ਕਾਰਵਾਈ ਹੋਣੀ ਬਣਦੀ ਆ, ਪਟਵਾਰੀ ਪਰ ਵੀ ਬਣਦੀ ਆ, ਜਿਹਨੇ ਕੁਰਸੀਨਾਮਾ ਅੱਗੇ ਲੰਬੜਦਾਰ ਤੇ ਬਣਾਇਆ ਕੁਰਸੀਨਾਮਾ ਤੇ ਤਸਦੀਕ ਲੰਬੜਦਾਰ ਤੇ ਕਰਾਇਆ। ਇਹ ਬਚਣ ਦੇ ਢੰਗ ਹੁੰਦੇ ਆ ਵੀ ਲੰਬੜਦਾਰ ਤੇ ਕਹਿ ਦੇਣਾ, ਪਰ ਜੇ ਲੰਬੜਦਾਰ ਉਸੇ ਪਿੰਡ ਦਾ ਹੋਵੇ ਫਿਰ ਬਚਿਆ ਜਾ ਸਕਦਾ ਹੈ। ਹੁਣ ਲੰਬੜਦਾਰ ਕਿਸੇ 50 ਕਿਲੋਮੀਟਰ ਦੂਰ ਦਾ, ਉਹ ਤੁਹਾਡੇ ਪਿੰਡ ਦੇ ਬੰਦੇ ਨੂੰ ਕਿੱਦਾਂ ਵੈਰੀਫਾਈ ਕਰ ਦੂਗਾ ਵੀ ਫਲਾਣਾ ਮੇਵਾ ਸਿੰਘ ਸਾਡੇ ਹੀ ਪਿੰਡ ਦਾ ਬੰਦਾ ਹੈ ਜਾਂ ਇਹ ਜੂੰਦਾ ਹੈ? ਕਿਉਂਕਿ ਜੇ ਉਸੇ ਪਿੰਡ ਦੇ ਲੰਬੜਦਾਰ ਤੇ, ਬੇਲੀ ਪਿੰਡ ਦੇ ਲੰਬੜਦਾਰ ਤੇ ਇਹ ਤਸਦੀਕ ਕਰਾਇਆ ਜਾਂਦਾ ਕੁਰਸੀਨਾਮਾ, ਤਾਂ ਉਹਨੇ ਦੱਸ ਦੇਣਾ ਤਾਂ ਵੀ ਇਹ ਜਿਹੜਾ ਮੇਵਾ ਸਿੰਘ ਆ ਪੁੱਤਰ ਜੋਗਿੰਦਰ ਸਿੰਘ ਆ ਪੁੱਤਰ ਸੰਤੂ ਆ, ਉਹ ਜੂੰਦਾ ਬੈਠਾ ਭਾਈ।
ਤਰਸੇਮ ਸਿੰਘ ਹੋਰਾਂ ਨੇ ਉਹ ਜ਼ਮੀਨ ਖਰੀਦੀ ਫਿਰ ਪਰਮਜੀਤ ਕੌਰ ਤੋਂ?
18,85,000 ਦੇ ਹਿਸਾਬ ਨਾਲ ਇਹ ਕੀਮਤ ਆ ਨਾਲ ਜਿਹੜੀ ਜ਼ਮੀਨ ਆ ਤਰਸੇਮ ਸਿੰਘ ਨੇ ਖਰੀਦੀ ਆ।
ਇਹ ਵੀ ਸਰਕਾਰੀ ਰੇਟ ਆ, ਕੀ ਪਤਾ ਉੱਪਰ ਦਾ।
ਚਲੋ ਇਹ ਮੈਂ ਕਹਿ ਨਹੀਂ ਸਕਦਾ ਵੀ ਸਰਕਾਰੀ ਰੇਟ ਹੈ ਜਾਂ ਕਿਆ ਹੈ, ਪਰ 18,85,000 ਇਹਦੇ ਰਿਕਾਰਡ 'ਚ ਬੋਲਦਾ, 1084 ਨੰਬਰ ਵਸੀਕਾ ਨੰਬਰ ਦਰਜ ਹੋਇਆ। ਪਰ ਗੱਲ ਸਭ ਤੋਂ ਬੜੀ ਇਹ ਆ, ਇਹ ਵੀ ਦੇਖਣੇ ਵਾਲੀ ਬਣਦੀ ਆ ਕਿਹੜੀ ਜਿਹੜੀ ਇਹ ਇੱਕ 18,85,000 ਦੀ ਟ੍ਰਾਂਜੈਕਸ਼ਨ ਹੋਈ ਆ, ਇਹ ਉਹਦੇ ਖਾਤੇ 'ਚ ਪਰਮਜੀਤ ਕੌਰ ਦੇ ਪੈਸੇ ਗਏ ਆ ਜਾਂ ਸਾਰਾ ਕੁਝ ਤਾਣਾ ਬਾਣਾ ਆਪੇ ਬੁਣਿਆ ਗਿਆ ਇਹ ਬਿਠਾ ਕੇ, ਵੀ ਖਰੀਦਦਾਰ ਵੀ ਆਪੇ, ਵੇਚਦਾਰ ਵੀ ਆਪੇ ਤੇ ਪ੍ਰਾਪਰਟੀ ਗਵਰਨ ਕਰਨੇ ਦਾ ਢੰਗ ਆ।
ਤੁਸੀਂ ਕਹਿੰਦੇ ਹੋ ਵੀ ਪਟਵਾਰੀ ਜ਼ਿੰਮੇਵਾਰ ਆ, ਲੰਬੜਦਾਰ ਜ਼ਿੰਮੇਵਾਰ ਆ, ਡੈਥ ਸਰਟੀਫਿਕੇਟ ਬਣਾਉਣ ਵਾਲੇ ਜ਼ਿੰਮੇਵਾਰ ਆ, ਤੇ ਉਸ ਤੋਂ ਬਾਅਦ ਤਰਸੇਮ ਸਿੰਘ
ਉਹ ਵੀ ਜ਼ਿੰਮੇਵਾਰ ਆ, ਕਿਉਂਕਿ ਇਹ ਟ੍ਰਾਂਜੈਕਸ਼ਨ ਤੇ ਸਾਬਤ ਹੋਣਾ ਵੀ 18,85,000 ਦੀ ਟ੍ਰਾਂਜੈਕਸ਼ਨ ਪਰਮਜੀਤ ਕੌਰ ਦੇ ਖਾਤੇ 'ਚ ਹੋਈ ਆ। ਕਿਉਂਕਿ ਜੇ ਟ੍ਰਾਂਜੈਕਸ਼ਨ ਉਹਦੇ ਖਾਤੇ 'ਚ ਹੋਈ ਆ ਫਿਰ ਤਾਂ ਜੈਨੂਅਨ ਹੋ ਸਕਦਾ ਵੀ ਉਹਨੇ ਖਰੀਦਿਆ ਹੋਵੇ। ਜੇ ਕਿਤੇ ਇੱਕ ਚੈੱਕ ਦਿਖਾ ਕੇ, ਚੈੱਕ ਦੇ ਥਰੂ ਪੇਮੈਂਟ ਦਿਖਾ ਕੇ ਕੀਤੀ ਹੋਵੇ, ਕਿਉਂਕਿ ਚੈੱਕ ਇਹ ਵੀ ਦੇਖਣਾ ਬਣਦਾ ਵੀ ਉਹ ਚੈੱਕ ਉਹਦਾ ਪਾਸ ਹੋਇਆ ਅੱਗੇ ਕਿ ਨਹੀਂ, ਕਿ ਜਾਂ ਸਿਰਫ ਇੱਕ ਰਜਿਸਟਰੀ 'ਚ ਦਿਖਾਉਣ ਵਾਸਤੇ ਚੈੱਕ ਲਗਾਇਆ ਗਿਆ ਸੀਗਾ।
ਤੇ ਤੁਸੀਂ ਤੁਹਾਡੇ ਪਿਤਾ ਜੀ ਸਾਈਨ ਕਰਦੇ ਆ, ਮੈਂ ਇਸ ਕਰਕੇ ਇਹ ਗੱਲ ਇਹਨਾਂ ਨਾਲ ਕਰ ਰਿਹਾ ਕਿਉਂਕਿ ਥੋੜਾ ਜਿਹਾ ਇਹਨਾਂ ਨੂੰ ਸੁਣਾਈ ਉੱਚਾ ਦਿੰਦਾ। ਇਹੀ ਗੱਲ ਆ ਬਈ। ਤੇ ਸਾਈਨ ਕਰਦੇ ਪਿਤਾ ਜੀ ਜਾਂ ਫਿਰ ਅੰਗੂਠਾ ਲਾਉਂਦੇ?
ਅੰਗੂਠਾ ਲਾਉਂਦੇ ਜੀ।
ਤੇ ਅੰਗੂਠਾ ਤੁਸੀਂ ਲਾਉਂਦੇ ਆ ਤੇ ਸਰਦਾਰ ਸਾਹਿਬ ਅੰਗੂਠਾ ਵੱਢ ਲੈ ਕੇ ਤੁਹਾਡਾ?
ਵੱਢਿਆ ਵਾ ਹੋਈ ਹੈ ਜੀ ਹੁਣ ਤਾਂ।
ਤੁਹਾਨੂੰ ਹੀ ਖਤਮ ਕਰਤਾ ਉਹਨਾਂ ਨੇ ਤਾਂ।
ਉਹੀ ਗੱਲ ਆ ਜੀ।
ਕਿਆ ਕਰੀਏ ਹੁਣ, ਸਾਨੂੰ ਤਾਂ ਚੱਕਰਬਾਜ਼ੀ ਵਿੱਚ ਪਾਤਾ ਜੀ।
ਤੁਸੀਂ ਘਰੇ ਆਰਾਮ ਨਾਲ ਬੈਠੇ ਸੀ ਵੀ ਚਲੋ ਸਾਡੀ ਜ਼ਮੀਨ ਆ।
ਹੋਰ ਜੀ, ਅਸੀਂ ਤਾਂ ਬਹੁਤ ਬਹੁਤ ਆਰਾਮ ਗੱਲ ਬੈਠੇ, ਕੋਈ ਯਾਦ ਨਾ ਖਿਆਲ ਤਾਂ ਜੀ ਵੀ ਇਹ ਸਾਡੀ ਜ਼ਮੀਨ ਨਾਲ ਇੱਦਾਂ ਹੋਊਗਾ ਜੀ। ਠੀਕ ਹੈ ਨਾ ਜੀ?
ਬੰਦਾ ਤਾਂ ਬਚ ਬਚ ਕੇ ਚੱਲਦਾ ਵੀ ਚਲੋ ਯਾਰ ਕਿਸੇ ਨਾਲ ਕੋਈ ਝਗੜਾ ਨਾ ਕਰੀਏ, ਵੀ ਕੋਰਟ ਕਚਹਿਰੀਆਂ ਦੇ ਚੱਕਰ 'ਚ ਨਾ ਫਸੀਏ।
ਉਹੀ ਗੱਲ ਹੈ ਜੀ। ਨਿਗਾਹ
ਤੁਹਾਡੇ ਕੋਰਟ ਕਚਹਿਰੀਆਂ ਦੇ ਚੱਕਰ ਚੱਲਦੇ ਪਏ ਸੀ ਪਹਿਲਾਂ ਕੋਈ?
ਪਹਿਲਾਂ ਸਾਡੇ ਬਾਬੇ ਦਾਦੇ ਨਾਲ ਕੋਈ ਉਹ ਆਪਣਾ ਜਿਹੜੇ ਕਿਤੇ ਵੀ ਨਹੀਂ ਆਇਆ ਵਾ, ਪੁਲਿਸ ਤੋਂ ਕੋਈ ਰਿਪੋਰਟ ਨਹੀਂ ਆਈ ਵੀ ਸਾਡੇ ਬਾਬੇ ਦਾ।
ਕਚਹਿਰੀਆਂ ਦੇਖੀਆਂ ਨਹੀਂ?
ਦੇਖੀਆਂ ਨਹੀਂ ਜੀ, ਕਚਹਿਰੀਆਂ ਕਿੱਥੇ ਦੇਖੀਆਂ? ਆਹ ਨਵੀਂ ਨਵੀਂ ਚਾਂਸ ਦਿਖਾਤਾ ਜੀ।
ਤੁਹਾਨੂੰ ਸ਼ਰਾਫਤ ਮਾਰ ਗਈ ਫਿਰ ਤੁਹਾਡੀ?
ਸ਼ਰਾਬ ਤੇ ਸਮਝ ਲਓ ਤਾਂ ਜਾਂ ਸਾਨੂੰ ਪਤਾ ਹੀ ਨਹੀਂ ਜੀ ਵੀ ਕਿਆ ਕਰਿਆ ਕਿਆ ਨਹੀਂ ਕਰਿਆ। ਸਾਨੂੰ ਕੋਈ ਪਤਾ ਨਹੀਂ ਜੀ ਵੀ ਕਿਆ ਗੱਲ ਹੋਈ ਕਿਆ ਨਹੀਂ ਹੋਈ।
ਤੁਹਾਡੀ ਜ਼ਮੀਨ 'ਚ ਤਾਰ ਲਾਉਣ ਆ ਗਏ ਬੰਦੇ, ਕੀ ਦੱਸ?
ਕਹਿੰਦੇ ਕਤਾਰ ਲਾਣ ਆਏ ਤੇ ਕਹਿੰਦੇ ਕਬਜ਼ਾ ਕਰਨਾ ਜੀ, ਵੀ ਬੂਟੇ ਨਾ ਵੱਢਿਓ ਜੀ।
ਕਹਿੰਦੇ ਬੂਟੇ ਨਾ ਵੱਢਿਓ।
ਹਾਂ ਜੀ।
ਵੀ ਤੁਸੀਂ ਬੂਟੇ ਵੀ ਨਾ ਵੱਢੋ, ਤੁਹਾਡਾ ਗੂਠਾ ਹੀ ਵੱਢ ਲੇਗੇ।
ਹਾਂ ਜੀ।
ਤੇ ਹੁਣ ਬਈ ਵਕੀਲ ਸਾਹਿਬ, ਇਹ ਕਾਰਵਾਈ ਕਿੱਥੇ ਪਹੁੰਚੀ ਆ ਫਿਰ ਹੁਣ? ਉਹ ਤਰਸੇਮ ਸਿੰਘ ਜੀ ਨਾਲ ਫਿਰ ਗੱਲ ਹੁੰਦੀ ਆ ਹੁਣ ਤੁਹਾਡੀ ਇਹਨਾਂ ਦੀ ਬਹਿ ਕੇ ਮੁੜ ਕੇ?
ਇਹਨਾਂ ਦੀ ਕੋਈ ਤਰਸੇਮ ਸਿੰਘ ਜੀ ਨਾਲ ਗੱਲ ਨਹੀਂ ਹੋਈ। ਇਹਨਾਂ ਕੋਲ ਬੰਦੇ ਜ਼ਰੂਰ ਆ ਰਹੇ ਆ, ਅਲੱਗ-ਅਲੱਗ ਤਰ੍ਹਾਂ ਦੇ ਭੇਜੇ ਜਾ ਰਹੇ ਆ ਵੀ ਤੁਸੀਂ ਸਮਝੌਤਾ ਕਰ ਲਓ, ਤੁਹਾਡਾ ਫਰਦ ਬਦਰ ਕਰ ਦਿੰਦੇ ਆ, ਹੈਬਾਨਾਮਾ ਕਰ ਦਿੰਦੇ ਆ, ਤੁਹਾਨੂੰ ਪ੍ਰਾਪਰਟੀ ਦਾਨ ਚ ਦੇ ਦਿੰਦੇ ਆ ਵੀ ਤੁਹਾਨੂੰ ਫਲਾਣਾ ਬੰਦੇ ਤੇ ਦੀਵਾਨ ਚ ਇਹਨਾਂ ਦੀ ਉਹ ਜ਼ਮੀਨ।
ਪ੍ਰਾਪਰਟੀ ਦਾਨ ਚ ਦੇ ਦਿੰਦੇ? ਇਹ ਕਿਹਾ ਤੁਹਾਨੂੰ ਵੀ ਪ੍ਰਾਪਰਟੀ ਦਾਨ ਚ ਦੇ ਦਿੰਦੇ?
ਹਾਂਜੀ ਹਾਂਜੀ।
ਤੁਹਾਡੀ ਪ੍ਰਾਪਰਟੀ ਜਿਹੜੀ ਤੀਜੀ ਥਾਂ ਤੁਹਾਡੇ ਕੋਲ ਇੰਤਕਾਲ ਹੋ ਕੇ ਅੱਗੇ ਚੱਲ ਗਈ, ਹੁਣ ਤੁਸੀਂ ਦਾਨ ਲੈਣਾ ਕਿ ਬਈ ਹੱਕ ਲੈਣਾ ਜੀ?
ਦਾਨ ਵਿੱਚ ਕਰ ਦਿੰਦੇ ਤੁਹਾਨੂੰ। ਹੱਕ ਲੈਣਾ ਜੀ ਆਪਣਾ, ਅਸੀਂ ਤਾਂ ਆਪਣਾ ਹੱਕ ਲੈਣਾ, ਸਾਨੂੰ ਦਾਨ ਵਿੱਚ ਕਿਆ ਲੋੜ ਹੈ ਜੀ।
ਮਤਲਬ ਤੁਹਾਨੂੰ ਮਾਲਕਾਂ ਨੂੰ ਭਿਖਾਰੀ ਬਣਾਤਾ ਹੁਣ ਵੀ ਇਹ ਉਂਜਲਾ ਫੈਲਾ ਕੇ ਬਹਿ ਜਾਓ।
ਹਾਂਜੀ ਹਾਂਜੀ ਹਾਂਜੀ।
ਬਈ ਤੁਸੀਂ ਹੁਣ ਇਸ ਸਿਸਟਮ ਦੇ ਵਿੱਚੋਂ ਯੰਗ ਹੋ ਅਜੇ, ਫਿਰ ਇਹ ਸਿਸਟਮ ਨੂੰ ਕਿੱਦਾਂ ਦੇਖਦੇ ਹੋ?
ਸਿਸਟਮ ਨੂੰ ਤਾਂ ਹੁਣ ਅਸੀਂ ਦੇਖ ਰਹੇ ਸੀ, ਨਿਗਾਹ ਨਾਲ ਦੇ ਰਹੇ ਵੀ ਕਾਜੀ ਗਬਰੀ ਕੋਈ ਵੀ ਕਿਧਰੇ ਕੁਝ ਵੀ ਕਰ ਸਕਦਾ। ਜੋ ਬੰਦਾ ਆਪਣੇ ਘਰ ਸੇਫ ਬੈਠਾ ਜੀ, ਉਹਨੂੰ ਜਾਣਾ ਕਿ ਕੋਈ ਚੀਜ਼ ਦਾ ਪਤਾ ਨਹੀਂ ਲੱਗ ਰਿਹਾ ਵੀ ਕਿਆ ਹੋ ਰਿਹਾ ਜੀ ਸਿਸਟਮ ਦੇ ਵਿੱਚ ਜੀ।
ਮਤਲਬ ਫਰਦਾ ਘਟਾ ਕੇ ਦੇਖਦੇ ਰਹੋ ਬਾਈ, ਮਹੀਨੇ ਬਾਅਦ ਫਰਦ ਕਢਾਇਆ ਕਰੋ।
ਹਾਂਜੀ, ਆਪਣੇ ਹਾਂਜੀ, ਸਾਡੀ ਤਾਂ ਇਹੀ ਅਪੀਲ ਆ ਸਾਰਿਆਂ ਨੂੰ ਜੀ, ਆਪਣੀ ਫਰਦ ਹਰੇਕ ਮਹੀਨੇ ਬਾਅਦ 15 ਦਿਨ ਕਢਾ ਕੇ ਦੇਖੋ ਜੀ ਕਿ ਤੁਹਾਡੀ ਜ਼ਮੀਨ ਕੋਈ ਹੋਰ ਤਾਂ ਨਹੀਂ ਲੈ ਗਿਆ ਜੀ, ਵੀ ਤੁਹਾਡੀ ਜ਼ਮੀਨ ਤੁਹਾਡੇ ਨਾਂ ਤੇ ਹੈ ਜੀ। ਅੱਜ ਕੱਲ੍ਹ 420 ਦੇ ਚੱਕਰ 'ਚ ਪਤਾ ਨਹੀਂ ਅਸੀਂ ਤਾਂ ਇਕੱਲੇ, ਪਤਾ ਨਹੀਂ ਕਿੰਨੇ ਕੁ ਹੋਰ ਫਿਰਦੇ ਹੋਣੇ ਸਾਡੇ ਵਰਗੇ ਜੀ ਆਪਣੇ ਪੰਜਾਬ 'ਚ ਜੀ, ਇਹੋ ਜਿਹੇ ਖੇਸਾਂ ਵਾਲੇ ਜੀ।
ਫਿਰ ਤੁਸੀਂ ਆਪਣੀ ਜਿਹੜੀ ਭੈਣ ਤੇ ਜਿਹੜੀ ਬਣੀ ਹੋਈ ਮਾਤਾ ਕਾਗਜ਼ਾਂ ਵਿੱਚ ਮਿਲ ਕੇ ਆਏ, ਉਹਨਾਂ ਨੂੰ ਮਿਲੇ, ਆਹਮਣਾ ਸਾਹਮਣਾ ਵੀ ਹੋਇਆ?
ਹਾਂ ਜੀ, ਕਦੇ ਨਹੀਂ ਮਿਲੇ ਜੀ ਉਹਨਾਂ ਨੂੰ ਜੀ। ਨਾ ਕਦੇ।
ਨਹੀਂ ਉੱਦਾਂ ਹੁਣ ਜਦੋਂ ਕੇਸ ਚੱਲਿਆ ਉਦੋਂ ਆਹਮੋ ਸਾਹਮਣਾ ਹੋਇਆ ਤੁਹਾਡਾ ਕੋਈ?
ਪਰਮਜੀਤ ਨਾਲ ਹੋਇਆ ਤਾਂ ਸਾਹਮਣੇ ਜੀ। ਹਾਂਜੀ।
ਤੇ ਫਿਰ ਉਹਨੇ ਕਿਹਾ ਨਹੀਂ ਵੀ ਵੀਰ ਜੀ ਪੈਰੀ ਪੈਣੀ ਆ?
ਉਹਦੀ ਗਲਤੀ ਹੋ ਗਈ ਮੇਰੇ ਤੇ।
ਅੱਛਾ,
ਹਾਂ ਜੀ, ਵੀ ਮੈਨੂੰ ਭੁਲੇਖਾ ਪੈ ਗਿਆ ਤਾ ਜੀ।
ਭੁਲੇਖਾ ਪੈ ਗਿਆ ਇਦਾਂ ਕਿਹਾ?
ਹਾਂ ਜੀ, ਹਾਂਜੀ, ਭੁਲੇਖੇ ਨਾਲ ਹੋ ਗਿਆ ਜੀ, ਗਲਤੀ ਨਾਲ ਹੋ ਗਿਆ ਜੀ ਸਾਰਾ ਕੰਮ। ਹਾਂ ਜੀ।
ਮਤਲਬ ਹੁਣ ਮਾਫੀਆਂ ਤੇ ਤਾਂ ਉਤਰਿਆ ਏ।
ਮਾਫੀ ਤੋਂ ਉਤਰਿਆ ਜੀ। ਹਾਂ ਜੀ, ਵੀ ਗਲਤੀ ਨਾਲ ਹੋ ਗਿਆ, ਅੱਗੇ ਦੇ ਇਹੋ ਜਿਹੇ ਕੰਮ ਕਦੀ ਨਹੀਂ ਕਰੂੰਗੀ ਮੈਂ।
ਹੁਣ ਤੁਹਾਨੂੰ ਦਾਨ ਦੇਣਾ ਚਾਹੁੰਦੇ ਆ ਜ਼ਮੀਨ ਤੁਹਾਡੀ ਉਹ।
ਹਾਂ ਜੀ, ਦਾਨ ਨਹੀਂ, ਅਸੀਂ ਆਪਣਾ ਹੱਕ ਲੈਣਾ ਚਾਹੁੰਦੇ ਜੀ।
ਤੁਸੀਂ ਹੱਕ ਲੈਣਾ ਚਾਹੁੰਦੇ ਹੋ, ਉਹ ਕਹਿੰਦੇ ਵੀ ਦਾਨ ਲੈ ਕੇ ਖਹਿੜਾ ਛੱਡੋ ਸਾਡਾ।
ਹੱਕ ਲੈਣਾ ਚਾਹੁੰਦੇ। ਹਾਂ ਜੀ, ਕਹਿੰਦੇ ਦਾਨ ਦੇ ਖਹਿੜਾ ਛੱਡ ਦਿਓ ਜੀ।
ਤੇ ਵਕੀਲ ਸਾਹਿਬ, ਹੁਣ ਫਿਰ ਬਣਦਾ ਕੀ ਹੈ ਇਹਨਾਂ ਦਾ? ਤੁਸੀਂ ਕੀ ਚਾਹੁੰਦੇ ਹੋ ਵੀ ਹੋਵੇ ਕੀ? ਕਾਰਵਾਈ ਹੋ ਰਹੀ ਹੈ ਜਿਹੜੀ ਹੋਣੀ ਚਾਹੀਦੀ?
ਮੈਂ ਤੁਹਾਨੂੰ ਉਹੀ ਦੱਸਣ ਲੱਗਿਆ। ਹੁਣ ਉਹਨਾਂ ਨੇ ਜਦੋਂ ਇਹ ਸਾਰਾ ਇਹਨਾਂ ਨੇ ਇਸ ਰਿਗਾਰਡਿੰਗ ਆਪਣੀ ਕੰਪਲੇਂਟ ਦਿੱਤੀ ਆ ਵੀ ਸਾਡੇ ਨਾਲ ਇੱਦਾਂ ਫਰਾਡ ਹੋਇਆ, ਤਾਂ ਤੁਸੀਂ ਦੇਖਿਆ ਵੀ ਲੋਕਾਂ ਦੇ ਇੰਤਕਾਲ ਤਾਂ ਲੰਬੇ ਲੰਬੇ ਸਮੇਂ ਦਰਜ ਨਹੀਂ ਹੁੰਦੇ। ਉਹਨਾਂ ਨੇ ਤੁਰੰਤ ਇੱਕ ਨਵਾਂ ਇੰਤਕਾਲ ਨੰਬਰ 1936 ਇਹਨਾਂ ਦੀ ਪ੍ਰਾਪਰਟੀ ਦਾ ਹੋਰ ਦਰਜ ਕਰਤਾ, ਜਿਹੜਾ ਦਰਜ ਕਰਤਾ ਸਿਹਤਨਾਮਾ ਦੱਸ ਕੇ।
ਸਿਹਤਨਾਮਾ ਹੁੰਦਾ, ਇੱਕ ਫਰਦ ਬਦਰ ਹੁੰਦੀ ਹੈ, ਇੱਕ ਸਿਹਤਨਾਮਾ ਹੁੰਦਾ ਇੰਤਕਾਲ। ਇਹ ਉਸ ਕੰਡੀਸ਼ਨ 'ਚ ਦਰਜ ਕੀਤੇ ਜਾਂਦੇ ਆ ਵੀ ਕਿਸੇ ਨਾਮ ਦੇ ਵਿੱਚ ਸੋਧ ਕਰਨੀ ਹੋਵੇ, Clerical mistake.
ਕਲੈਰੀਕਲ ਮਿਸਟੇਕ ਹੋ ਗਈ।
ਹੁਣ ਇਹ ਕਲੈਰੀਕਲ ਮਿਸਟੇਕ ਥੋੜੀ ਆ ਵੀ ਤਿੰਨ ਇੰਤਕਾਲ ਦਰਜ ਹੋਏ ਆ, ਉਹਨੂੰ ਕਲੈਰੀਕਲ ਮਿਸਟੇਕ ਮੰਨੀ ਜਾਊਗੀ?
ਜਦੋਂ ਕਿ ਇੱਕ ਰੱਦ ਵੀ ਹੋ ਚੁੱਕਿਆ ਸੀ।
ਹਾਂ, ਇੱਕ ਰੱਦ ਹੋ ਚੁੱਕਿਆ, ਉਹਦੇ ਬਾਅਦ ਮਨਜ਼ੂਰ ਹੋ ਗਏ ਦੋ, ਇੱਕ ਰਜਿਸਟਰੀ ਵਾਲਾ, ਇੱਕ ਕੁਰਸੀਨਾਮੇ ਵਾਲਾ, ਠੀਕ ਆ, ਵਿਰਾਸਤ ਵਾਲਾ। ਹੁਣ ਕਿਆ ਜੇ ਇਹ ਦੁਬਾਰਾ ਉਹੀ ਪਟਵਾਰੀ ਦਰਜ ਕਰ ਰਿਹਾ ਹੈ, ਕਿਆ ਇਹਨੂੰ ਆਪਾਂ ਕਹਿ ਸਕਦੇ ਆ ਵੀ ਪਟਵਾਰੀ ਇਹਦੇ ਵਿੱਚ ਮਿਲੀ ਭੁਗਤ ਨਹੀਂ, ਜਾਂ ਪਟਵਾਰੀ ਨੇ ਇਹਦੇ ਵਿੱਚ ਕੋਈ ਸਾਠਗਾਠ ਨਹੀਂ ਕਰੀ ਵੀ, ਜਾਂ ਆਪਾਂ ਕਹਿ ਸਕਦੇ ਆ ਵੀ ਡਿਪਾਰਟਮੈਂਟ ਦੇ ਅਧਿਕਾਰੀ ਇਹਦੇ 'ਚ ਮਿਲੇ ਨਹੀਂ ਹੋਏ, ਵੀ ਜਿਹੜਾ ਇੰਨੀ ਛੇਤੀ ਸਭ ਕੁਝ ਇਹਨਾਂ ਦੀ ਦਰਖਾਸਤ ਦੇਣ ਦੇ ਨਾਲੇ ਉਸੇ ਟਾਈਮ ਸਿਹਤ ਇੰਦਰਾਜ ਦਰਜ ਕਰਨ ਲੱਗੇ? ਇਹ ਸਾਰਾ ਕੁਝ ਜਾਂਚ ਦਾ ਵਿਸ਼ਾ ਏ।
ਉਹ ਕੀ ਕਹਿੰਦੇ ਵੀ ਹੁਣ ਕਲੈਰੀਕਲ ਮਿਸਟੇਕ ਆ, ਇਹਨੂੰ ਫਿਰ ਮੇਵਾ ਸਿੰਘ ਦੇ ਨਾਂ ਟ੍ਰਾਂਸਫਰ ਕਰ ਦਿਓ।
ਬਿਲਕੁਲ, ਇਹ ਤਰਸੇਮ ਸਿੰਘ ਦਾ ਐਫੀਡੇਵਿਟ ਲਿਆ ਜਾਂਦਾ ਪਰਮਜੀਤ ਕੌਰ ਤੇ ਵੀ ਤੂੰ ਇਹ ਪਹਿਲਾਂ ਇਹਨਾਂ ਤੇ ਮੰਗਿਆ ਵੀ ਤੁਹਾਨੂੰ ਕਰ ਦਿੰਦੇ ਆ, ਇਹ ਕਹਿੰਦੇ ਅਸੀਂ ਨਹੀਂ। ਤੇ ਫਿਰ ਜਦੋਂ ਇਹ ਮੁੱਕਰ ਗਏ ਇਸ ਚੀਜ਼ ਤੇ, ਤਾਂ ਇਹ ਪਰਮਜੀਤ ਕੌਰ ਤੇ ਐਫੀਡੇਵਿਟ ਲੈ ਕੇ ਆਪਣੇ ਆਪ ਨੂੰ ਬਚਾਅ ਕਰਨਾ ਚਾਹੁੰਦੇ ਤੇ ਡਿਪਾਰਟਮੈਂਟ ਵਾਲੇ। ਇਹਨਾਂ ਨੇ ਪਰਮਜੀਤ ਕੌਰ ਤੇ ਇੱਕ ਐਫੀਡੇਵਿਟ ਲਿਆ ਜਿਹਦਾ ਨੰਬਰ ਵਿੱਚ ਦਰਜ ਆ ਵੀ 4 ਤਰੀਕ ਨੂੰ, 4/9 ਨੂੰ ਆਹੀ ਹੁਣ ਵੀ ਇਹਨੂੰ ਸਿਹਤ ਇੰਦਰਾਜ ਦਰਜ ਕਰ ਦਿਓ। ਜਦ
ਉਹ ਤਾਂ ਦਰਜ ਹੋ ਜਾਊਗਾ, ਫਿਰ ਤਰਸੇਮ ਸਿੰਘ ਦਾ 18,50,000 ਜਿਹੜਾ ਤੁਸੀਂ ਕਹਿੰਦੇ ਉਹ ਕਿੱਥੇ ਜਾਊਗਾ?
ਇਹੀ ਤਾਂ ਹੁਣ ਵਿਸ਼ਾ ਹੈ ਵੀ ਕਿਆ ਪਤਾ ਤਰਸੇਮ ਸਿੰਘ ਇਹਨਾਂ ਦਾ ਆਪਣਾ ਹੀ ਬੰਦਾ ਜਿਹਨੂੰ ਵੇਚੀ ਹੋਵੇ। ਤਾਂ ਹੀ ਤਾਂ ਕਹਿ ਰਹੇ ਵੀ ਟ੍ਰਾਂਜੈਕਸ਼ਨਾਂ ਦਾ ਵੀ ਮੇਲ ਦੇਖਿਆ ਜਾਣਾ ਵੀ ਇਹ ਇੱਕ ਜਗ੍ਹਾ ਤੇ ਫਰਾਡ ਨਹੀਂ, ਇਸ ਤਰ੍ਹਾਂ ਦੇ ਫਰਾਡ ਕਈ ਜਗ੍ਹਾ ਹੋਲੇ, ਬੰਦੇ ਕਈ ਜ਼ਮੀਨਾਂ ਖੁਰਦ-ਬੁਰਦ ਹੋ ਚੁੱਕੀਆਂ। ਬਾਅਦ ਚ ਕਈ ਵਾਰੀ ਇਸ ਤਰ੍ਹਾਂ ਦੀ ਦਰਖਾਸਤਾਂ ਨੂੰ ਇਹ ਕਹਿ ਕੇ ਬੰਦ ਕਰ ਦਿੱਤਾ ਜਾਂਦਾ ਹੈ ਵੀ ਇਹ ਸਿਵਲ ਮੈਟਰ ਹੈ ਜੀ, ਤੁਸੀਂ ਕੋਰਟ 'ਚ ਦੇਖ ਲਓ। ਕਿਉਂ?
ਨਹੀਂ, ਤਰਸੇਮ ਸਿੰਘ ਨੂੰ ਤਾਂ ਇਹਨਾਂ ਦੇ ਬਰਾਬਰ ਖੜ ਕੇ ਰੌਲਾ ਪਾਉਣਾ ਚਾਹੀਦਾ ਸੀ ਵੀ ਮੇਰਾ ਕੀ ਕਸੂਰ ਆ, ਮੈਂ ਤਾਂ 18,50,000 ਦਿੱਤਾ ਹੋਇਆ ਭਾਈ, ਮੈਂ ਤਾਂ ਜ਼ਮੀਨ ਖਰੀਦੀ ਆ, ਮੇਰਾ ਵੀ ਹੱਕ ਦਵਾਓ।
ਇਹੀ ਤਾਂ ਚੀਜ਼ ਹੈ ਜੀ, ਮੈਂ ਉਹੀ ਤਾਂ ਕਹਿ ਰਿਹਾ ਵੀ ਇਹ ਜਾਂਚ ਦਾ ਵਿਸ਼ਾ ਹੈ। ਕਿਆ ਪਤਾ ਤਰਸੇਮ ਸਿੰਘ ਇਹਨਾਂ ਦਾ ਆਪਣਾ ਹੀ ਬੰਦਾ ਹੋਵੇ ਜਿਨ੍ਹਾਂ ਨੇ ਸਾਰਾ ਮਿਲੀ ਭੁਗਤ ਦਾ ਜਾਲ ਰਚਿਆ। ਇੰਤਕਾਲ ਇਹਨੇ ਦਰਜ ਕਰੇ ਆ 15 ਦਿਨਾਂ 'ਚ, ਲੋਕਾਂ ਦੇ 3-3 ਮਹੀਨੇ ਦਰਜ ਨਹੀਂ ਹੁੰਦੇ, ਅਗਲਾ ਰੋਂਦਾ ਮਰ ਜਾਂਦਾ ਵੀ ਸਾਡਾ ਇੰਤਕਾਲ ਨਹੀਂ ਦਰਜ ਹੋਇਆ। ਇਹ 10-15 ਦਿਨਾਂ 'ਚ ਸਾਰੀ ਗੇਮ ਰਚੀ ਜਾਂਦੀ ਹੈ। ਇਸ ਕਰਕੇ ਗੰਭੀਰ ਜਾਂਚ ਦਾ ਵਿਸ਼ਾ ਹੈ। ਇੱਥੇ ਪਟਵਾਰੀ ਦੀ ਵੀ ਜਾਂਚ ਹੋਣੀ ਚਾਹੀਦੀ ਆ, ਕਾਨੂੰਗੋ ਦੀ ਵੀ ਹੋਣੀ ਚਾਹੀਦੀ ਆ, ਤਹਿਸੀਲਦਾਰ ਦੀ ਜਿਹਨੇ ਰਜਿਸਟਰੀ ਕੀਤੀ ਆ ਉਹਦੀ ਵੀ ਹੋਣੀ ਚਾਹੀਦੀ, ਰਜਿਸਟਰੀ ਕਲਰਕ ਦੀ ਵੀ ਹੋਣੀ ਚਾਹੀਦੀ ਆ, ਲੰਬੜਦਾਰ ਦੀ ਵੀ ਹੋਣੀ ਚਾਹੀਦੀ ਆ, ਖਰੀਦਦਾਰ ਦੀ ਵੀ ਹੋਣੀ ਚਾਹੀਦੀ ਹੈ, ਵੇਚਦਾਰ ਦੀ ਵੀ। ਇਹਦੇ 'ਚ ਹਰ ਇੱਕ ਦੀ ਜਾਂਚ ਹੋਣੀ ਚਾਹੀਦੀ ਆ ਤਾਂ ਜੋ ਸੱਚ ਲੋਕਾਂ ਦੇ ਸਾਹਮਣੇ ਆ ਸਕੇ, ਆ ਦੁੱਧ ਦਾ ਦੁੱਧ ਹੋ ਸਕੇ ਔਰ ਪਾਣੀ ਦਾ ਪਾਣੀ ਹੋ ਸਕੇ।
ਤੁਸੀਂ ਹੁਣ ਇਸ ਬਿਹਾਫ ਤੇ ਇਹਨਾਂ ਦੇ ਲਈ ਕੋਈ ਕੰਪਨਸੇਸ਼ਨ ਵੀ ਮੰਗ ਰਹੇ ਹੋ ਵੀ ਇਹਨਾਂ ਦੀ ਹਰਾਸਮੈਂਟ ਜਿਹੜੀ ਹੋ ਰਹੀ ਆ ਉਹਦੇ ਲਈ ਵੀ ਕੁਝ ਮੰਗ ਕਰ ਰਹੇ ਹੋ ਅੱਗੇ?
ਕੰਪਨਸੇਸ਼ਨ ਤਾਂ ਸਰਕਾਰ ਨੇ ਇਹਨਾਂ ਨੂੰ, ਡਿਪਾਰਟਮੈਂਟ ਨੇ ਤੁਹਾਨੂੰ ਦੇ ਦਿੱਤੀ, ਇਹਨਾਂ ਨੂੰ ਵਿਚਾਰਿਆਂ ਨੂੰ, ਗਰੀਬਾਂ ਨੂੰ। ਹੁਣ ਇਹ ਇੰਤਕਾਲ ਦਰਜ ਕਰਾਉਣ ਵਾਸਤੇ ਸਿਵਲ ਕੋਰਟ 'ਚ ਜਾਣਾ ਪੈਣਾ ਹੈ, ਸਿਵਲ ਕੋਰਟ 'ਚ ਜਾ ਕੇ ਇੰਤਕਾਲ ਰੱਦ ਹੋਣਾ ਹੈ। ਠੀਕ ਹੈ, ਗਲਤੀ ਕਿਸੇ ਦੀ, ਚੋਰੀ ਕਿਸੇ ਨੇ ਕੀਤੀ, ਭੁਗਤਾਨ ਧੱਕੇ ਖਾ ਰਹੇ ਆ, ਭੁਗਤਾਨ ਇਹਨਾਂ ਨੂੰ ਕਰਨਾ ਪੈਣਾ ਹੈ, ਕਿਉਂਕਿ ਇਹਨਾਂ ਨੂੰ ਹੁਣ ਪਤਾ ਨਹੀਂ ਕਿੰਨੇ ਸਮਾਂ ਲੱਗ ਜਾਣਾ ਕੋਰਟਾਂ ਕਚਹਿਰੀਆਂ 'ਚ ਧੱਕੇ ਖਾਂਦਿਆਂ ਨੂੰ, ਇਹ ਇੰਤਕਾਲ ਤੜਵਾਉਂਦਿਆਂ ਨੂੰ।
ਧੱਕੇ ਖਾ ਰਹੇ ਆ।
ਜਦੋਂ ਕਿ ਜਦੋਂ ਇਹ ਇਦਾਂ ਦੀ ਗਲਤੀ ਕਿਸੇ ਡਿਪਾਰਟਮੈਂਟ ਦੇ ਅਧਿਕਾਰੀ ਤੇ ਹੋਈ ਆ, ਜਦੋਂ ਉਹਦੇ 'ਤੇ ਮੁਕੱਦਮਾ ਦਰਜ ਹੁੰਦਾ, ਉਸੇ ਵਕਤ ਅਧਿਕਾਰੀਆਂ ਨੂੰ ਉਹ ਇੰਤਕਾਲ ਤੋੜਨਾ ਬਣਦਾ, ਨਾ ਕਿ ਇਹਨਾਂ ਗਰੀਬਾਂ ਨੂੰ ਜਿਨ੍ਹਾਂ ਨਾਲ ਧੱਕਾ ਹੋਇਆ ਉਹਨਾਂ ਨੂੰ ਕੋਰਟਾਂ ਕਚਹਿਰੀਆਂ ਦੇ ਚੱਕਰ ਲਵਾਉਣੇ ਬਣਦੇ ਆ।
ਅਧਿਕਾਰੀਆਂ ਨੇ ਆਪਣੀ ਗਲਤੀ ਦੀ ਜਸਟੀਫਿਕੇਸ਼ਨ ਕੋਈ ਨਾ ਕੋਈ ਦਿੱਤੀ ਹੋਊਗੀ ਜਾਂ ਦੇਣਗੇ। ਤੁਸੀਂ ਸਮਝਦੇ ਹੋ ਵੀ ਜਾਇਜ਼ ਹੁੰਦੀਆਂ ਇਹ ਗੱਲਾਂ, ਵੀ ਹੋ ਜਾਂਦੀਆਂ ਹੁੰਦੀਆਂ ਗਲਤੀਆਂ ਇਦਾਂ?
ਦੇਖੋ, ਅਧਿਕਾਰੀ ਹਮੇਸ਼ਾ ਮੁਲਾਜ਼ਮ ਆ, ਕੋਈ ਵੀ, ਤੁਸੀਂ ਵੀ ਅਸੀਂ ਵੀ, ਆਪਣੇ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਨੇ ਮੈਨੂੰ ਜਿੱਥੇ ਤੱਕ ਲੱਗਦਾ ਉਹਨਾਂ ਨੇ ਇਹ ਜਿਹੜਾ ਮੁੱਦਾ ਹੈ ਆਪਣੇ ਮੁਲਾਜ਼ਮਾਂ ਨੂੰ ਬਚਾਉਣ ਵਾਸਤੇ, ਠੀਕ ਆ, ਇਹ ਕਹਿ ਦੇਣਾ ਵੀ ਇਹ ਤਾਂ ਖਰੀਦਦਾਰ ਵੇਚਦਾਰ ਨੇ ਕਰਿਆ ਜੀ, ਜਾਂ ਉਹਨਾਂ ਨੇ ਜਿਨ੍ਹਾਂ ਨੇ ਵਿਰਾਸਤ ਦਰਜ ਕਰੀ ਆ, ਠੀਕ ਆ। ਕਿਆ ਇਸ ਦੇ ਵਿੱਚ ਮੌਤ ਦਾ ਸਰਟੀਫਿਕੇਟ ਬਣਾਉਣੇ ਵਾਲੇ ਬੰਦੇ ਜ਼ਿੰਮੇਵਾਰ ਨਹੀਂ ਹੈਗੇ?
ਉਹ ਕੈਂਸਲ ਹੋਊਗਾ ਹੁਣ ਮੌਤ ਦਾ ਸਰਟੀਫਿਕੇਟ?
ਇਹ ਤਾਂ ਹੁਣ ਡਿਪਾਰਟਮੈਂਟ ਪਰਚਾ ਹੋਣ ਦੇ ਬਾਅਦ ਦੱਸ ਸਕਦਾ, ਸਾਰੀ ਜਾਣਕਾਰੀ ਦੇ ਸਕਦਾ ਵੀ ਇਹ ਬੰਦੇ ਕਾਗਜ਼ਾਂ 'ਚ ਇਹ ਮੁਰਦਾ ਹੀ ਰਹਿਣਗੇ ਹੁਣ ਜਾਂ ਜਿਉਂਦੇ ਹੋ ਪਾਣਗੇ ਇਹ।
ਇਹ ਫਿਰ ਕਿਸੇ ਵੀ ਹੁਣ ਸਕੀਮ ਦਾ ਲਾਭ ਵੀ ਨਹੀਂ ਲੈ ਸਕਣਗੇ, ਜਿਹੜਾ ਬੰਦਾ ਹੀ ਮਰ ਗਿਆ ਉਹ ਲਾਭ ਕਿੱਥੋਂ ਲਊਗਾ?
ਇਹ ਤਾਂ ਹੁਣ ਦੇਖੋ ਜਿਨ੍ਹਾਂ ਕੋਲ ਜਾਂਚ ਦਾ ਵਿਸ਼ੇ ਆ ਉਹੀ ਦੱਸਣਗੇ, ਕਿਉਂਕਿ ਜਦੋਂ ਬੰਦਾ ਮਰ ਜਾਂਦਾ ਹੈ ਉਹਦਾ ਤਾਂ ਮੈਨੂੰ ਲੱਗਦਾ ਸ਼ਾਇਦ ਆਧਾਰ ਕਾਰਡ ਵੀ ਰੱਦ ਹੋ ਜਾਂਦਾ ਹੈ, ਸਾਰੇ ਡਾਕੂਮੈਂਟ ਇਹਨਾਂ ਦੇ ਰੱਦ ਹੋ ਗਏ। ਤੇ ਇਹ ਸਾਰਾ ਕੁਝ ਇੱਕ ਜਾਲ ਬੁਣਿਆ ਗਿਆ ਹੈ। ਇਹ ਜਾਲ ਇੱਕ ਜਗ੍ਹਾ ਨਹੀਂ ਬੁਣਿਆ ਹੋ ਸਕਦਾ, ਜੇ ਆਪਾਂ ਇਹਦੀ ਜਾਂਚ ਕਰੀਏ ਤਾਂ ਕਈ ਜਗ੍ਹਾ ਇਦਾਂ ਦੀਆਂ ਜ਼ਮੀਨਾਂ ਜਾਇਦਾਦਾਂ ਨਿਕਲਣੀਆਂ ਜਿੱਥੇ ਤਾਣਾ ਬਾਣਾ ਬੁਣਿਆ ਗਿਆ। ਹੁਣ ਜਦੋਂ ਇਹ ਜਿਹੇ ਲੋਕ ਚੁਣੇ ਹੋਏ ਕਿਸੇ ਵੀ ਨੁਮਾਇੰਦਿਆਂ ਕੋਲ ਜਾਂਦੇ ਆ ਆਪਣਾ ਹੱਕ ਦੱਸਣ ਲਈ ਵੀ ਸਾਡੇ ਨਾਲ ਇਹ ਧੱਕਾ ਹੋਇਆ, ਤਾਂ ਉਹ ਜਦੋਂ ਉਹ ਨੁਮਾਇੰਦਾ ਆਪਣੀ ਆਵਾਜ਼ ਚੱਕਦਾ ਹੈ ਇਹਨਾਂ ਲੋਕਾਂ ਦੇ ਫੇਵਰ 'ਚ, ਤਾਂ ਫਿਰ ਕਿਆ ਹੁੰਦਾ, ਡਿਪਾਰਟਮੈਂਟ ਵਾਲੇ ਉਹਨਾਂ ਲੋਕ ਨੁਮਾਇੰਦਿਆਂ ਖਿਲਾਫ ਧਰਨੇ ਲਾਉਂਦੇ ਆ ਵੀ ਇਹ ਸਾਡੇ ਮੁਲਾਜ਼ਮ ਨਾਲ ਧੱਕਾ ਕਰ ਰਹੇ ਆ ਜੀ।
ਸਿੱਧਾ ਤੁਸੀਂ ਕਹੋ ਵੀ ਪਟਵਾਰੀਆਂ ਨੇ ਧਰਨਾ ਲਾਇਆ ਸੀ ਪਿਛਲੀ ਵਾਰ ਲੱਗਿਆ ਸੀ, ਉਹਦੇ ਉੱਤੇ ਕਹਿ ਰਹੇ ਹੋ ਤੁਸੀਂ ਹੁਣ?
ਇਹ ਤੁਸੀਂ ਇਹ ਦੇਖੋ, ਮੈਂ ਕਿਸੇ ਪਾਰਟੀਕੂਲਰ ਉਹ ਨਹੀਂ, ਇਹ ਹਰੇਕ ਜਗ੍ਹਾ ਹੁੰਦਾ ਹੈ। ਤੁਸੀਂ ਅਲੱਗ-ਅਲੱਗ ਸ਼ਹਿਰਾਂ ਦੀਆਂ ਖਬਰਾਂ ਪੜ੍ਹਦੇ ਆ ਵੀ
ਸਾਡੇ ਲੱਗਿਆ ਸੀ, ਅਸੀਂ ਕਵਰ ਵੀ ਕੀਤਾ ਸੀ, ਫਿਰ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀ ਵੀ ਕਲਮਾ ਚੱਕ ਲਓ ਆ ਕੇ, ਨਹੀਂ ਫਿਰ ਸ਼ਾਮ ਤੱਕ ਦੇ ਸਮਾਂ ਹੈ।
ਹੁੰਦਾ ਹੈ ਜੀ ਇਹ, ਰਾਈਟ, ਸਹੀ ਗੱਲ ਆ ਤੁਹਾਡੀ, ਕਿਉਂਕਿ ਇਹਨਾਂ ਗਰੀਬਾਂ ਦਾ ਦੱਸੋ ਇਹਨਾਂ ਦਾ ਕੌਣ ਵਾਲੀ ਵਾਰਸ ਬਣੂਗਾ? ਜੇ ਇੱਕ ਨੁਮਾਇੰਦਿਆਂ ਦੇ ਖਿਲਾਫ ਇੱਦਾਂ ਧਰਨੇ ਲੱਗਦੇ ਆ, ਜਿਹੜੇ ਸੱਚ ਬੋਲਦੇ ਆ, ਲੋਕਾਂ ਦੀ ਆਵਾਜ਼ ਚੱਕਦੇ ਆ, ਠੀਕ ਆ, ਔਰ ਆਪਣੇ ਬੰਦਿਆਂ ਨੂੰ ਉਹਨਾਂ ਨੂੰ ਇਹ ਡਿਪਾਰਟਮੈਂਟ ਸਾਰਾ ਗਲਤ ਨਹੀਂ ਹੁੰਦਾ, ਕੁਛ ਕੁ ਬੰਦਿਆਂ ਕਰਕੇ ਜਿਹੜੇ ਕੁਛ ਕੁ ਬੰਦੇ ਸਾਰੇ ਡਿਪਾਰਟਮੈਂਟਾਂ 'ਚ ਗਲਤ ਹੁੰਦੇ ਆ, ਉਹਨਾਂ ਕਰਕੇ ਸਾਰੇ ਡਿਪਾਰਟਮੈਂਟ ਦੀ ਬਦਨਾਮੀ ਹੁੰਦੀ ਹੈ। ਜਦੋਂ ਆਪਾਂ ਕਿਸੇ ਜਗ੍ਹਾ ਰੈਵਨਿਊ ਡਿਪਾਰਟਮੈਂਟ ਦਾ ਨਾਮ ਲੈਂਦੇ ਆ ਨਾ, ਤਾਂ ਹਰ ਇੱਕ ਬੰਦੇ ਦੀ ਜ਼ੁਬਾਨ 'ਤੇ ਜਾਂਦਾ ਵੀ ਉਹ ਤਾਂ ਡਿਪਾਰਟਮੈਂਟ ਕਰਪਟ ਆ, ਪਰ ਡਿਪਾਰਟਮੈਂਟ ਕਦੇ ਕਰਪਟ ਨਹੀਂ ਹੁੰਦਾ। ਸਿਰਫ ਇੱਕ ਅੱਧਾ ਅਧਿਕਾਰੀ ਜਾਂ ਦੋ ਅਧਿਕਾਰੀ ਕਰਪਟ ਹੋ ਸਕਦੇ ਆ, ਜਿਨ੍ਹਾਂ ਦਾ ਆਪਣਾ ਕੋਈ ਮੰਜਿਸ਼ ਹੋਵੇ, ਅਮੀਰ ਬਣਨੇ ਦੀ ਖੁਆਇਸ਼ ਰੱਖਦਾ ਹੋਵੇ, ਉੱਚਾ ਕੋਠੀ ਬਣਾਉਣ ਦੀ ਖੁਆਇਸ਼ ਰੱਖਦਾ ਹੋਵੇ। ਸਾਰੇ ਡਿਪਾਰਟਮੈਂਟ ਦੇ ਅਧਿਕਾਰੀ ਕੋਈ ਵੀ ਗਲਤ ਨਹੀਂ ਹੁੰਦੇ, ਇੱਕ ਅੱਧਾ ਹੀ ਹੋ ਸਕਦਾ।
ਇਹਦੀ ਹੁਣ ਤੁਸੀਂ ਇਨਕੁਆਇਰੀ ਕਿੱਥੇ ਚੱਲ ਰਹੀ ਹੈ ਤੇ ਅੱਗੇ ਮੰਗ ਕੀ ਹੈ ਤੁਹਾਡੀ?
ਮੰਗ ਇਹੀ ਆ ਵੀ ਦੇਖੋ ਇਹਨਾਂ ਬੰਦਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਪਰਚਾ ਹੋਣ ਦੇ ਨਾਲ ਨਾਲ ਜਿਹੜੇ ਕਸੂਰਵਾਰ ਵਿਅਕਤੀ ਆ ਉਹਨਾਂ 'ਤੇ ਪਰਚਾ ਹੋਣ ਦੇ ਨਾਲ ਨਾਲ ਡਿਪਾਰਟਮੈਂਟ ਆਪਣੇ ਪੱਧਰ ਤੇ ਹੀ ਇਹਨਾਂ ਦਾ ਇੰਤਕਾਲ ਜਿਹੜਾ ਦਰਜ ਹੋਇਆ ਉਹ ਰੱਦ ਕਰਕੇ ਪ੍ਰਾਪਰਟੀ ਇਹਨਾਂ ਦੇ ਨਾਂ, ਮੇਵਾ ਸਿੰਘ ਦੇ ਨਾਂ ਟ੍ਰਾਂਸਫਰ ਕੀਤੀ ਜਾਵੇ, ਨਾ ਕਿ ਇਹਨਾਂ ਵਿਚਾਰਿਆਂ ਨੂੰ ਗਰੀਬਾਂ ਨੂੰ ਕੋਰਟਾਂ ਦੇ ਧੱਕੇ ਖਾਣੇ ਪੈਣ 5-10 ਸਾਲ। ਇਹ ਆ।
ਐਸਡੀਐਮ ਸਾਹਿਬ ਕਰ ਸਕਦੇ ਇਹਨੂੰ ਹੁਣੇ ਹੀ?
ਦੇਖੋ ਐਸਡੀਐਮ ਸਾਹਿਬ ਇਸ ਬਾਰੇ ਲਿਖ ਕੇ ਡੀਸੀ ਸਾਹਿਬ ਨੂੰ ਭੇਜ ਸਕਦੇ ਆ, ਡੀਆਰਓ ਨਾਲ ਗੱਲ ਕਰਕੇ, ਡਿਸਟ੍ਰਿਕਟ ਰੈਵਨਿਊ ਆਫੀਸਰ ਆਪਣੇ ਡੀਆਰਓ ਸਾਹਿਬ ਉਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਦੀ ਪ੍ਰਾਪਰਟੀ ਦਾ ਸਾਰਾ ਸਿਸਟਮ ਬਣ ਸਕਦਾ ਇਹ ਵਾਪਸ ਕਰਨੇ ਦਾ, ਕਿਉਂਕਿ ਇੰਤਕਾਲ ਬਚ ਸਕਦੇ ਆ ਜੇ ਐਫਆਈਆਰ ਦਰਜ ਹੁੰਦੀ ਆ।
ਇਹ ਖੱਜਲ ਹੋਣ ਤੋਂ ਬਚ ਸਕਦੇ।
ਜੇ ਕਿਤੇ ਐਸੇ ਤਰ੍ਹਾਂ ਜਾਂ ਫਿਰ ਜਿਸ ਤਰ੍ਹਾਂ ਹੁਣ ਉਹ ਇਹਨਾਂ 'ਤੇ ਪ੍ਰੈਸ਼ਰ ਪਾ ਰਹੇ ਵੀ ਤੁਹਾਡੇ ਨੂੰ ਹਿੱਬਾਨਾਮਾ ਕਰਾ ਦਿਆਂਗੇ, ਦਾਨ ਦੇ ਦਿਆਂਗੇ, ਜਾਂ ਤਾਂ ਫਿਰ ਇਹ ਗੋਲ ਮੋਲ ਵੀ ਹੋ ਸਕਦਾ ਕੰਮ।
ਗੋਲ ਮੋਲ ਵੀ ਹੋ ਬਿਲਕੁਲ, ਗੱਲ ਤਰੀਕ ਤੇ ਤਰੀਕ, ਤਰੀਕ ਤੇ ਤਰੀਕ, ਘਰ ਬੈਠਿਆਂ ਨੂੰ ਵਿਪਤਾ ਵੀ ਛਿੜ ਸਕਦੀ ਹੈ ਜਾਂ ਫਿਰ ਇਸ ਮਸਲੇ ਦਾ ਸਹੀ ਹੱਲ ਹੋ ਕੇ ਬਣਦੀ ਕਾਰਵਾਈ ਵੀ ਹੋ ਸਕਦੀ ਹੈ। ਕੋਸ਼ਿਸ਼ ਕਰਦੇ ਹਾਂ ਕਿ ਐਸਡੀਐਮ ਸਾਹਿਬ ਤੋਂ ਪੁੱਛਿਆ ਜਾਵੇ, ਹਾਲਾਂਕਿ ਸਥਿਤੀ ਇਸ ਸਮੇਂ ਹੜ੍ਹਾਂ ਦੀ ਬਣੀ ਹੋਈ ਆ, ਪਰ ਕਾਲ ਦੇ ਉੱਤੇ ਜ਼ਰੂਰ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਇਸ ਮਾਮਲੇ ਦੇ ਬਾਰੇ ਵਿੱਚ ਜਾਣਦੇ ਆ ਜਾਂ ਨਹੀਂ ਜਾਣਦੇ, ਜੇਕਰ ਜਾਣਦੇ ਆ ਤਾਂ ਕਾਰਵਾਈ ਕਿੱਥੇ ਕੁ ਪਹੁੰਚੀ ਹੈ।
ਹਾਂਜੀ।
ਸਰ, ਸਤਿ ਸ਼੍ਰੀ ਅਕਾਲ ਜੀ, ਮੈਂ ਸਤਨਾਮ ਸਿੰਘ ਗੱਲ ਕਰ ਰਿਹਾ ਜੀ, ਪੱਤਰਕਾਰ punjabi lok channel ਤੋਂ ਜੀ। ਤੁਹਾਡੇ ਇੱਕ ਕੁਐਸਚਨ ਲੈਣਾ ਸੀ, ਔਨ ਰਿਕਾਰਡ ਹੋ ਤੁਸੀਂ ਸਰ?
ਬੋਲੋ।
ਹਾਂਜੀ ਸਰ, ਇੱਕ ਮੇਵਾ ਸਿੰਘ ਜੀ ਦਾ ਜੀ ਮਸਲਾ ਸੀ, ਸਾਡੇ ਕੋਲ ਆਏ ਸੀ ਜੀ, ਉਹ ਬੇਲੀ ਪਿੰਡ ਤੋਂ ਜੀ, ਭਰਤਗੜ੍ਹ ਤੋਂ। ਗਲਤ ਜਿਹੜੇ ਹੈਗੇ ਉਹਨਾਂ ਦੇ ਵਿਰਾਸਤੀ ਇੰਤਕਾਲ ਉਹ ਕਹਿੰਦੇ ਸਾਡੇ ਦਰਜ ਹੋਏ ਆ ਜੀ। ਇਹ ਮਸਲਾ ਤੁਹਾਡੇ ਧਿਆਨ 'ਚ ਹੈ ਜੀ, ਤੁਸੀਂ ਕੀ ਕਾਰਵਾਈ ਕਰ ਰਹੇ ਹੋ ਸਰ?
ਇਹਦੇ 'ਚ ਅਸੀਂ ਸੋਮਵਾਰ ਨੂੰ ਇਨਕੁਆਇਰੀ ਰੱਖੀ ਹੈ।
ਜੀ।
ਤੇ ਸੋਮਵਾਰ ਨੂੰ ਇਹਦੀ ਪੜਤਾਲ ਜਿਹੜੀ ਹੈਗੀ, ਮੁੱਢਲੀ ਪੜਤਾਲ ਕਰਾਂਗੇ।
ਜੀ।
ਜੀ।
ਜੀ ਸਰ, ਜਿਹੜੀ ਇਹਨਾਂ ਦਾ ਇੱਕ ਡਾਊਟ ਹੈ ਕਿ ਸਾਨੂੰ ਜਿਹੜਾ ਹੈਗਾ ਕਿਹਾ ਜਾ ਰਿਹਾ ਵੀ ਤੁਹਾਡੀ ਜ਼ਮੀਨ ਤੁਹਾਨੂੰ ਹੀ ਅਸੀਂ ਦਾਨ ਕਰ ਦਾਂਗੇ, ਪਰ ਕਾਰਵਾਈ ਜਿਹੜੀ ਹੈਗੀ ਆ ਉਹ ਫਿਰ ਬਚਾ ਲਈ ਜਾਊਗੀ ਲੋਕ ਜਿਹੜੀ ਬਣਦੀ ਅਧਿਕਾਰੀਆਂ ਦੇ ਉੱਤੇ। ਤੁਸੀਂ ਬਣਦੀ ਕਾਰਵਾਈ ਕਰੋਗੇ ਜੀ ਜਾਂ ਫਿਰ ਇਹ ਮਸਲਾ ਜਿਹੜਾ ਸੁਲਝਾਉਣ ਵੱਲ ਚੱਲੂਗਾ ਜੀ?
ਨਹੀਂ, ਮੇਰੇ ਵੱਲੋਂ ਤਾਂ ਇਹੋ ਜਿਹੀ ਕੋਈ ਗੱਲ ਇਹਨਾਂ ਨੇ ਕੀਤੀ ਨਹੀਂ ਗਈ।
ਜੀ ਜੀ, ਨਹੀਂ ਇਹ ਥੋੜ੍ਹਾ ਜਿਹਾ ਆਪਣਾ ਡਰ ਕਰ ਰਹੇ ਸੀ ਜ਼ਾਹਰ। ਹਾਂਜੀ।
ਅੱਜ ਮੇਰੇ ਕੋਲ ਆਏ ਸੀਗੇ ਪੁੱਛਣ ਨੂੰ, ਮੈਂ ਇਹੋ ਜਿਹੀ ਕੋਈ ਗੱਲ ਕੀਤੀ ਨਹੀਂ ਗੀ।
ਜੀ ਜੀ।
ਮੈਂ ਤੈਨੂੰ ਕਿਹਾ ਵੀ ਸੋਮਵਾਰ ਨੂੰ ਆ ਕੇ ਆਪਣੇ ਬਿਆਨ ਦਰਜ ਕਰਾ ਦਿਓ।
ਜਿਹੜੇ ਦੋਸ਼ੀ ਪਾਏ ਗਏ ਜੀ, ਬਣਦੀ ਕਾਰਵਾਈ ਹੋਊਗੀ ਉਹਨਾਂ ਤੇ ਸਰ?
ਬਿਲਕੁਲ ਹੋਊਗੀ, ਕਿਉਂ ਨਹੀਂ ਹੋਊਗੀ?
ਜੀ ਜੀ, ਠੀਕ ਹੈ ਸਰ, ਬਹੁਤ ਸ਼ੁਕਰੀਆ, ਧੰਨਵਾਦ ਜੀ ਤੁਹਾਡਾ ਜੀ। ਸੋ ਬਿਲਕੁਲ ਐਸਡੀਐਮ ਸਾਹਿਬ ਕੋਲ ਇਹ ਜਿਹੜੀ ਕਾਰਵਾਈ ਚੱਲ ਰਹੀ ਹੈ, ਸੋ ਉਹ ਕਹਿੰਦੇ ਕਿ ਬਿਲਕੁਲ ਜਿਹੜੀ ਬਣਦੀ ਕਾਰਵਾਈ ਦੋਸ਼ੀਆਂ ਦੇ ਉੱਤੇ ਪਾਈ ਜਾਊਗੀ। ਕਿਸੇ ਵੀ ਮਸਲੇ ਜੇਕਰ ਸਮਝੌਤੇ ਸਹਿਮਤੀਆਂ ਦਾ ਦਬਾਅ ਪਾਇਆ ਜਾਂਦਾ, ਉਹਦੇ ਉੱਤੇ ਗੌਰ ਨਹੀਂ ਕੀਤਾ ਜਾਊਗਾ। ਸੋ ਉਮੀਦ ਕਰਦੇ ਹਾਂ ਕਿ ਮੈਂ ਪਹਿਲਾਂ ਗੱਲ ਸ਼ੁਰੂ ਕੀਤੀ ਸੀ ਕਿ ਜੇਕਰ ਮੇਵਾ ਸਿੰਘ ਜੀ ਜਿਉਂਦੇ ਖੜ੍ਹੇ ਤਾਂ ਭੂਤ ਕਿੱਥੇ ਆ? ਮੇਵਾ ਸਿੰਘ ਜੀ ਤਾਂ ਜਿਉਂਦੇ ਖੜ੍ਹੇ ਆ, ਇਹਨਾਂ ਨੂੰ ਡੈੱਡ ਡਿਕਲੇਅਰ ਕਰ ਦਿੱਤਾ ਗਿਆ ਕਾਗਜ਼ਾਂ ਦੇ ਵਿੱਚ, ਮੌਤ ਦਾ ਸਰਟੀਫਿਕੇਟ ਇਹਨਾਂ ਦਾ ਬਣ ਚੁੱਕਿਆ। ਇਹਨਾਂ ਦੀ ਇੱਕ ਕਾਗਜ਼ਾਂ ਦੇ ਵਿੱਚ ਹੀ ਪਤਨੀ ਵੀ ਬਣਾ ਦਿੱਤੀ ਗਈ ਹੈ ਜਿਹਨੂੰ ਇਹ ਜਾਣਦੇ ਵੀ ਨਹੀਂ, ਇੱਕ ਧੀ ਵੀ ਹੈ ਜਿਹਨੂੰ ਉਹਦੇ ਭਰਾ ਵੀ ਨਹੀਂ ਜਾਣਦੇ ਉਸ ਭੈਣ ਦੇ, ਜਿਹੜੀ ਬਣ ਗਈ ਇਹਨਾਂ ਦੀ। ਸੋ ਐਡੇ ਐਡੇ ਘਪਲੇ ਜਿਹੜੇ ਚੱਲ ਰਹੇ ਆ ਭੂਤ ਸਿਸਟਮ ਦੇ ਵਿੱਚ, ਇਹ ਭੂਤ ਕਦੋਂ ਦਾ ਵੜਿਆ ਹੋਇਆ, ਅਜੇ ਨਿਕਲ ਕਿਉਂ ਨਹੀਂ ਰਿਹਾ, ਨਿਕਲੂਗਾ ਕਿਵੇਂ? ਇਹ ਬਹੁਤ ਸਾਰੇ ਸਵਾਲ ਹੈ ਤੇ ਬਹੁਤ ਲੋਕਾਂ ਨੂੰ ਇਸ ਚੀਜ਼ ਦੇ ਨਾਲ ਡਰ ਵੀ ਹੋਊਗਾ ਕਿ ਸਾਡੀਆਂ ਜ਼ਮੀਨਾਂ ਦੇ ਨਾਲ ਵੀ ਇੱਦਾਂ ਨਾ ਹੋ ਜੇ। ਬਹੁਤ ਸਾਰੇ ਲੋਕ ਚੁਕੰਨੇ ਵੀ ਹੋਣਗੇ, ਪਰ ਸਵਾਲ ਇਸ ਸਮੇਂ ਸਿਸਟਮ ਦੇ ਉੱਤੇ ਆ। ਸਿਸਟਮ ਇਸੇ ਤਰ੍ਹਾਂ ਚੱਲਦਾ ਰਹੂਗਾ। ਆਜ਼ਾਦੀ ਤੋਂ ਲੈ ਕੇ ਅੱਜ ਸਾਨੂੰ 79 ਸਾਲ ਹੋ ਚੁੱਕੇ ਆ। ਇਹ ਫਿਰ ਕਿਸ ਤਰ੍ਹਾਂ ਦੀ ਆਜ਼ਾਦੀ ਹੈ ਜੇ ਡਰ ਸਾਡੇ ਸਿਰ ਦੇ ਉੱਤੇ ਛਾਇਆ ਹੋਇਆ, ਅਸੀਂ ਡਰ ਦੇ ਸਾਏ ਦੇ ਵਿੱਚ ਆ ਕਿ ਸਾਡੀ ਮਿਹਨਤ ਦੀ ਕਮਾਈ, ਸਾਡੀ ਪੁਰਖਿਆਂ ਦੀ ਜਿਹੜੀ ਜਾਇਦਾਦ ਆ, ਉਹ ਸਾਡੇ ਕੋਲ ਰਹੂਗੀ ਵੀ ਜਾਂ ਕੋਈ ਗੋਲ-ਮੋਲ ਕਰਕੇ ਕਾਗਜ਼ਾਂ ਦੇ ਵਿੱਚ ਹੀ ਉਡਾ ਕੇ ਲੈ ਜਾਊਗਾ। ਬਹੁਤ ਸਾਰੇ ਸਵਾਲ ਆ, ਜਵਾਬ ਕਦੋਂ ਮਿਲੂਗਾ ਉਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.